ਸਾਰਾ ਪਿੰਡ ਤਮਾਸ਼ਾ ਦੇਖਦਾ। ਪੇਕੇ ਜਾਣਾ ਕਿਹੜਾ ਸੌਖਾ, ਜੇ ਕੰਜਰ ਚੱਜ ਦਾ ਹੋਵੇ ਕਾਹਨੂੰ ਜਾਵਾਂ ਮੈਂ।
ਕੀ ਹੋ ਗਿਆ ਬਾਈ, ਦਾਰੂ ਦੂਰੂ ਪੀਂਦਾ ਹੈ?
ਨਾ ਬਾਈ, ਮੈਂ ਤਾਂ ਨਹੀਂ ਕੁਛ ਕਿਹਾ ਤੁਹਾਨੂੰ।
ਅੱਛਾ, ਮੈਂ ਬੋਲਦੇ ਰਹੇ ਤੇ ਬਾਈ, ਕੱਲੀ ਬੋਲਦੇ ਰਹੇ।
ਸਾਰੀਆਂ ਹੀ ਬੱਸਾਂ ਨੂੰ ਅੱਗ ਲੱਗ ਜਾਂਦੀ ਆ ਮੈਂ ਜੇ ਕਿਤੇ ਜਾਣਾ ਹੋਵੇ।
ਨਾ ਕਿੱਧਰ ਚੱਕ ਲਈ ਟੰਮਕ ਦਾ ਭਰ ਕੇ ਝੋਲਾ?
ਆ ਗਿਆ ਲੈ।
ਓ।
ਹਾਂ।
ਕਿੱਧਰ ਚੱਕ ਲਈ ਟੰਮ ਭਰ ਕੇ ਝੋਲਾ ਤੈਂ? ਉਰੇ ਫੜਾ ਝੋਲਾ, ਚੱਲ ਘਰੇ।
ਜਾਣਾ ਕਿੱਥੇ ਆ?
ਉਹ ਕੀ ਹੋ ਗਿਆ ਬਾਈ? ਕੁਛ ਨਹੀਂ ਹੁੰਦਾ ਹੈਗਾ, ਕੋਈ ਗੱਲ ਨਹੀਂ।
ਇੱਕ ਪੇਕਾ ਘਰ ਹੀ ਤਾਂ ਹੈਗਾ ਮੇਰੇ ਜਾਣ ਨੂੰ, ਹੋਰ ਕਿੱਥੇ ਜਾਣਾ ਮੈਂ?
ਤੀਜੇ ਦਿਨ ਚੱਕ ਲੈਣਾ ਟੰਮਕ, ਨਾ ਦੱਸ ਕੇ ਆਈਆਂ ਤੂੰ।
ਕੀ ਦੱਸ ਕੇ ਆਵਾਂ? ਸੁਣਦਾ ਹੈਗਾ ਮੇਰੀ?
ਸੁਣਦਾ ਹੈਗਾ ਨਾਲੇ ਹੋਰ, ਤੂੰ ਚੱਲ ਘਰੇ ਚੱਲ।
ਮੈਂ ਕੋਈ ਨਹੀਂ ਜਾਂਦੀ ਹੈਗੀ, ਆਪਦਾ ਵਗ ਜਾ ਤੂੰ।
ਗੱਲ ਸੁਣ ਲੈ ਫਿਰ।
ਹਾਂ।
ਜਾਣਾ ਵਗ ਜਾ, ਮੈਂ ਮੁੜ ਕੇ ਲੈ ਕੇ ਨਹੀਂ ਆਉਣਾ।
ਤੂੰ ਤਾਂ ਮੈਨੂੰ ਕਹਿੰਦਾ ਸੀ ਮੇਰਾ ਤਾਂ ਹੋਰ ਵਿਆਹ ਹੋ ਜਾਊਗਾ, ਹੁਣ ਮੰਨਦੀ ਨਹੀਂ ਕੋਈ।
ਕਿਉਂ ਜਲੂਸ ਕੱਢੀ ਜਾਂਦੀ ਆ? ਸਭ ਇੱਥੇ ਬੈਠੇ ਨੇ, ਦੇਖ ਤਾਂ ਲੈ।
ਕਾਹਨੂੰ ਵਗ ਜਾ ਬਾਈ, ਘਰੇ ਵਗ ਜਾ।
ਜਲੂਸ ਤਾਂ ਮੇਰਾ ਤੂੰ ਕੱਢਦਾ, ਜੇ ਚੱਜ ਦਾ ਹੋਵੇ ਮੈਂ ਕਾਹਨੂੰ ਆਵਾਂ ਇੱਥੇ?
ਹਾਂ ਹਾਂ, ਚੱਲ ਘਰੇ ਜਾ ਕੇ ਲੜ
ਮੈਂ ਨਹੀਂ ਜਾਂਦੀ ਹੈਗੀ, ਵਗ ਜਾ ਬਸ। ਤੂੰ ਛੱਡਦਾ ਕਿ ਨਹੀਂ?
ਤੁਰਦੀਆਂ ਕਿ ਫਿਰ ਤੈਨੂੰ ਮੈਂ ਕਹੀ ਜਾਨਾ।
ਮੈਂ ਕਾਹਨੂੰ ਕਾਹਨੂੰ ਬਾਈ, ਕਾਹਨੂੰ ਥੱਪੜ ਤੋੜ? ਮੈਂ ਸਾਡੇ ਵੀ ਇਹੀ ਕੁਛ ਹੁੰਦਾ ਬਾਈ, ਘਰੇ ਵਗ ਜਾ, ਘਰ ਬਸਦੀ ਸੋਹਣੇ ਲੱਗਦੇ ਨੇ ਬਾਈ।
ਉਹੀ ਤਾਂ ਗੱਲ ਆ, ਤੀਜੇ ਦਿਨ ਚੱਕ ਲੈਂਦੀ ਆ ਝੋਲਾ।
ਹਾਂ, ਵਗ ਜਾ ਬਾਈ ਘਰੇ। ਹੋਰ ਹੋਰ
ਮਾੜੀ ਮੋਟੀ ਸ਼ਰਮ ਮੰਨਿਆ ਕਰ। ਚੱਲ ਉਧਰ।
ਤੈਨੂੰ ਸ਼ਰਮ ਹੈਗੀ ਆ?
ਕਾਹਨੂੰ ਕਾਹਨੂੰ ਵਗ ਜਾ ਬਾਈ, ਲੈਣ ਆਇਆ ਚੱਲ ਵਗ ਜਾ।
ਹੋਰ ਘਰੇ ਚੱਲ, ਘਰੇ ਚੱਲ, ਤੇਰਾ ਮੈਂ ਕਰਦਾ ਥੌਲਾ। ਘਰੇ ਚੱਲ, ਚੱਲ ਚੱਲ ਘਰੇ ਚੱਲ।
ਚੱਲ। ਆਈ, ਦਿਖਦਾ ਨਹੀਂ ਹੈਗਾ? ਧੱਕਾ ਮਾਰਿਆ ਜੇ ਨਾਲੇ 'ਚ ਡਿੱਗ ਜਾਂਦੀ ਮੈਂ।
ਘਰੇ ਦਾ ਚੱਲ, ਤੇਰਾ ਮੈਂ ਕਰੂੰ ਥੌਲਾ। ਇਹ ਸਾਲੇ ਦਾ ਜਲੂਸ ਨਹੀਂ ਕੱਢ ਰੱਖਿਆ, ਸਾਰੇ ਪਿੰਡ 'ਚ ਜਲੂਸ ਕੱਢਤਾ।
ਕੋਈ ਨਾ, ਦੱਸੂਗਾ ਤੈਨੂੰ ਮੈਂ। ਤੂੰ ਚੱਲ ਤਾਂ ਸਹੀ, ਮੈਨੂੰ ਘਰ ਲੈ ਕੇ ਬਿਠਾ ਤਾਂ ਲੈ ਹੁਣ।
ਬੈਠ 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 ਤੂੰ ਕਰਾਂ, ਬਹਿ ਜਾ। ਜਲੂਸ ਨਹੀਂ ਕੱਢ ਕੇ ਰੱਖਦਾ ਜਲੂਸ।
ਨਾ ਹੁਣ ਮੇਰੇ ਪਿੱਛੇ ਲੈਣ ਕਾਹਤੋਂ ਵਾਸਤੇ ਆਇਆ ਮੈਨੂੰ?
ਆ ਤੂੰ ਮੂੰਹ ਚੱਕ ਕੇ ਬਾਕੀ ਤੈਨੂੰ ਅਕਲ ਨਹੀਂ ਹੈਗੀ।
ਗਰਮੀ ਬਹੁਤ ਹੋ ਗਈ ਓਏ।
ਗਰਮੀ ਹੋ ਗਈ, ਬਾਹਲੀ ਗਰਮੀ ਹੋ ਰਹੀ ਹੈ।
ਹੈ? ਹੱਥ ਖੋਲਣਾ ਹੈ?
ਹਾਂ ਜੀ, ਖੋਲ ਕੇ ਦੇਖਣਾ ਜੀ।
ਹਾਂ, ਇਹਦਾ ਕਰੀਏ ਕੋ ਗੱਚ ਤੇ ਦੁਪਹਿਰੇ।
ਕਰਦਾ ਨਹੀਂ।
ਹੈ, ਨਾਲੇ ਡਸਟ ਪਊ ਪਿੰਡ ਚ।
ਦਹਿਸ਼ਤ ਪਊ, ਧੱਕ ਪਊ ਜੀ, ਨਾਲੇ ਮੈਂ ਵੀ ਸਿੱਖ ਜੂ ਕੁਛ।
ਹੈ, ਗਰੰਟੀ ਹਾਂ, ਗਰੰਟੀ ਚੱਕ ਲਾਂਗੇ ਆਪਾਂ ਵੀ, ਆਪਾਂ ਭੰਨਿਆ ਮੂੰਹ ਇਹਦਾ।
ਬਸ ਠੀਕ ਹੈ ਜੀ।
ਹੈ, ਖੋਲ ਲੈ ਹੱਥ, ਫਿਰ ਆ ਜਾ। ਗੁੱਜੇ ਹੀ ਪਏ ਨੇ ਇਹਦੇ। ਠੀਕ ਹੈ ਓਏ।
ਹੈਲੋ, ਰੁਕ ਓਏ।
ਹਾਂ ਬਾਈ, ਹਾਂ ਦੱਸੋ।
ਵੀ ਦੱਸੋ ਸਿੱਧੇ ਮੱਚਾ ਐ ਬੋਲਦਾ। ਪਿਸਤੌਲ ਕੱਢੇ ਤੂੰ, ਗੋਲੀ ਮਾਰੇ ਤੇ ਮੇਰੇ ਸਾਲੇ।
ਕਾਹਨੂੰ ਮਾਰਨਾ?
ਬਾਈ, ਬਾਈ ਬਣ ਕੇ ਓਏ, ਛੱਡ ਦੋ।
ਹੈ, ਬੋਲੇਗਾ ਹੈ?
ਬਾਈ, ਮੈਂ ਉਹਨੂੰ ਜਾਣਦਾ ਵੀ ਨਹੀਂ।
ਮੈਂ ਆਹੀ ਤਾਂ ਫਿਰ ਤੇਰੇ ਕੁੱਟ ਪੈਂਦੀ ਆ ਜੇ ਜਾਣਦਾ ਨਹੀਂ। ਹੁਣ ਜਦੋਂ ਤੇਰੇ ਕੁੱਟ ਪਊ, ਤੂੰ ਆਪੀ ਜਾਣੇਗਾ।
ਕੱਲੇ ਕੱਲੇ ਮਿਲਿਓ ਮੈਨੂੰ ਕਿਤੇ।
ਫਿਰ ਭੱਜ ਭੱਜ ਮੇਰਾ ਛਾਲਾ ਬੂਬਣ ਕਿਉਂ ਹੈ? ਆ ਗਿਆ ਲੈ ਜਾਣਾ।
ਹਾਂ, ਅੱਜ ਹੱਥ ਖੁੱਲਿਆ ਜੀ।
ਉਹ ਲੈ ਭੂਤ ਨਿਕਲ ਗਿਆ ਮੇਰੇ ਚਾਲੇ ਦਾ, ਭੱਜੇ ਜਾ
ਹਾਂ
ਹੈਂ, ਤੇਰਾ ਹੀ ਹੱਥ ਖੋਲੂ ਹੁਣ, ਠੀਕ ਹੈ?
ਹਾਂ। ਨਾ ਜੀ। ਨਾ ਜੀ।
ਮੇਰੀ ਗੱਲ ਸੁਣ, ਡਰਨਾ ਨਹੀਂ ਕਿਸੇ।
ਨਾ, ਡਰਦਾ ਨਹੀਂ ਜੀ।
ਠੀਕ ਹੈ? ਹੁਣ ਮੇਰੀ ਗੱਲ ਸੁਣ, 2 ਦਿਨ ਟਲ ਜਾ ਕਿਸੇ ਪਾਸੇ।
ਬਸ ਠੀਕ ਹੈ ਜੀ।
ਹੈਂ, ਵਧੀਆ ਪੈ ਗਈਆਂ ਕੁੱਤੀਆਂ ਜੇ।
ਬਾਹਲੀਆਂ ਲਾਈਆਂ ਜੀ।
ਹੱਥ ਬਹੁਤ ਨਜ਼ਾਰਾ ਆ ਗਿਆ ਹੱਥ ਖੋਲ ਕੇ, ਬਹੁਤ ਦਿਨ ਹੋ ਗਏ ਹੁਣ ਕੋਈ ਖੱਲਿਆ ਨਹੀਂ।
ਨਜ਼ਾਰਾ ਆ ਗਿਆ ਜੀ। ਸਹੀ ਗੱਲ ਹੈ ਜੀ।
ਚਲ ਆ ਜਾ, ਕਦੇ ਤਾਂ ਹੋਰ ਕਰਾਂਗੇ।
ਚਲੋ ਜੀ।
ਪਾਪਾ ਜੀ ਵੀ ਨਾ ਦੁਕਾਨ ਦਾ ਕੀ ਹਾਲ ਕਰੀ ਰੱਖਦੇ ਨੇ।
ਕਿਵੇਂ ਪੁੱਤ?
ਨਮਸਤੇ ਅੰਕਲ ਜੀ।
ਨਮਸਤੇ ਨਮਸਤੇ ਬੇਟਾ, ਨਮਸਤੇ। ਕਿੱਥੇ ਨੇ ਤੇਰੇ ਪਾਪਾ ਜੀ, ਕਿੱਥੇ ਨੇ?
ਪਾਪਾ ਜੀ ਤਾਂ ਸਮਾਨ ਜਿਹਾ ਲੈਣ ਗਏ ਹੋਏ ਸੀਗੇ।
ਕਿੱਥੇ?
ਸੰਗਰੂਰ।
ਅੱਛਾ, ਮੈਂ ਤਾਂ ਜਿਉਂ ਲੈਣ ਆਇਆ ਸੀ ਪੁੱਤ।
ਕੀ ਚਾਹੀਦਾ ਸੀ, ਮੈਨੂੰ ਦੱਸ ਦਿਓ। ਜੋ ਆ ਲਓ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਉਹ ਮੈਂ ਕਿਹਾ ਸਿਖਰ ਦੁਪਹਿਰ ਹੈਗਾ, ਤੇਰਾ ਪਾਪਾ ਤਾਂ ਬਾਹਲਾ ਲਾਲਚ ਕਰਦਾ। ਦੁਕਾਨ ਵਧਾ ਦਿਆ ਕਰੋ ਸਿਖਰ ਦੁਪਹਿਰੇ, ਜੇ ਕੋਈ ਚੋਰੀ ਠੱਗੀ ਹੋਊਗੀ ਪੰਚਾਇਤ ਲਵੇ ਗੇੜੇ ਕੱਢਦੇ ਫਿਰੋਂਗੇ।
ਉਹ ਅੰਕਲ ਜੀ, ਪਾਪਾ ਜੀ ਨੇ ਕਿਹਾ ਸੀ, ਕਹਿੰਦੇ ਮੈਂ ਸੌਦਾ ਲੈ ਕੇ ਆਉਣਾ, ਵੀ ਚੱਲ ਤੂੰ ਦੁਕਾਨ ਤੇ ਬਹਿ ਜੀ।
ਦੁਕਾਨ ਤੇ ਤਾਂ ਬਹਿ ਜਾ ਪੁੱਤ, ਮੈਂ ਮੰਨਦਾ। ਬਾਹਰ ਨਾ ਇੱਕ ਮਲੰਗ ਤੁਰਿਆ ਫਿਰਦਾ ਹੈ, ਬੰਤ ਬੰਤ, ਉਹ ਠੱਗੀ ਠੋਰੀ ਕਰਕੇ ਲੈ ਜਾਊਗਾ ਪੁੱਤ, ਫਿਰ ਨਾ ਤੁਹਾਡੇ ਪਹਿਲਾਂ ਵਾਲੇ ਹਿਸਾਬ ਕਿਤਾਬ ਖੜਿਆ ਤੁਹਾਡੇ ਕਿ ਨਹੀਂ।
ਕੋਈ ਨਾ ਅੰਕਲ ਜੀ।
ਹਨਾ, ਮੈਂ ਨਿਗਾਹ ਰੱਖਿਆ ਕਰੋ ਮਾੜਾ ਮੋਟਾ। ਹੋਰ ਇਹ ਤੇਰਾ ਪਾਪਾ ਤਾਂ ਬਾਹਲਾ ਲਾਲਚ ਕਰਦਾ ਭਾਈ ਪੈਸੇ ਟਕੇ ਦਾ। ਚਲਾ ਲਿਖ ਲਈ, ਮੇਰੇ ਕਿੰਨੀ ਖਾਤੇ 'ਚ ਲਿਖ ਲਈ।
ਨਾ ਅੰਕਲ ਜੀ, ਪਾਪਾ ਜੀ ਨੇ ਕਿਹਾ ਸੀ, ਕਹਿੰਦੇ ਉਧਾਰ ਨਹੀਂ ਦੇਣਾ ਕਿਸੇ ਨੂੰ, ਤੁਸੀਂ ਪੈਸੇ ਦੇ ਹੀ ਜਾਓ।
ਮੈਂ ਤੇਰੇ ਪਾਪਾ ਜੀ ਨੂੰ ਪਤਾ ਤਾਂ ਹੈਗਾ ਵੀ ਫਿਰ ਸਰਪੰਚ ਤਾਂ ਵੀ ਲਿਖ ਹਾੜੀ ਸੋਹਣੀ ਕਰਦਾ ਹੁੰਦਾ ਹਿਸਾਬ ਕਿਤਾਬ ਫਿਰ।
ਨਾ ਅੰਕਲ ਜੀ, ਤੁਸੀਂ ਦੇ ਜਾਓ, ਐਵੇਂ ਫਿਰ ਮੈਨੂੰ ਬੋਲਣਗੇ। ਤੁਸੀਂ ਪੈਸੇ ਤਾਂ ਹੁਣੀ ਦੇ।
ਜੇ ਤੈਨੂੰ ਕੁਝ ਬੋਲਿਆ ਤੇਰਾ ਪਾਪਾ ਤਾਂ ਮੈਨੂੰ ਫੋਨ ਕਰਦੀ ਭਾਈ, ਐਂ ਕਿਵੇਂ ਬੋਲੂ? ਠੀਕ ਹੈ ਨਾ, ਸਮਝੇ? ਕੋਈ ਚੱਕਰ ਨਹੀਂ ਹੈਗਾ। ਮੈਂ ਲੈ ਕੇ ਚੱਲਿਆ ਜਿਉਂ, ਇਹ ਅੱਜ ਨਰਾਤੇ ਨੇ, ਕਹਿੰਦੇ ਅੱਜ ਬੀਜਣੇ ਨੇ, ਇਹ ਜ਼ਰੂਰੀ ਹੈ। ਲਿਖਦੀ ਤੂੰ ਉਰੇ ਕਾਪੀ ਤੇ ਲਿਖ ਲੈ ਵੀ ਸਰਪੰਚ ਕਿੰਨੀ ਲਿਖਦੀ ਹੈ 10 ਰੁਪਏ। ਠੀਕ ਹੈ?
ਕੋਈ ਨਾ ਅੰਕਲ।
ਹਾਂ, ਇੱਥੇ ਇੱਥੇ ਲਿਖ ਲੈ ਕਾਗਜ਼ ਤੇ, ਯਾਦ ਰਹੂਗਾ, ਸਰਪੰਚ 10 ਰੁਪਏ। ਠੀਕ ਹੈ? ਹਾਂ, ਉਰੇ ਲਿਖ ਲੈ, ਸਰਪੰਚ 10 ਰੁਪਏ ਦੇ ਜਿਉਂ। ਬਾਹਲਾ ਲਾਲਚ ਨਾ ਕਰਿਆ ਕਰੋ ਭਾਈ ਰੁਪਈਆਂ ਦਾ। ਸਿਖਰ ਤੇ ਪਹਿਲਾਂ ਤਾਂ ਦੁਕਾਨ ਵਧਾ ਦੇਈਦੀ ਹੁੰਦੀ ਹੈ ਅੱਧਾ ਪੌਣਾ ਘੰਟਾ। ਪਤਾ ਨਹੀਂ ਕਿੱਥੇ ਲੈ ਕੇ ਜਾਉਂਗੇ ਇੰਨੇ ਰੁਪਈਏ, ਮੈਂ ਤਾਂ ਸਮਝ ਤੋਂ ਬਾਹਰ ਹੈ ਭਾਈ ਤੁਹਾਡਾ ਕੰਮ।
ਕੋਈ ਨਹੀਂ ਅੰਕਲ ਜੀ।
ਚਲ ਲਿਖ ਲਿਓ ਭਾਈ।
ਪਾਪਾ ਜੀ ਸਹੀ ਹੀ ਕਹਿੰਦੇ ਸੀ, ਜਮਾਂ ਸਰਿਆ ਪਿਆ ਲੋਕਾਂ ਦਾ। ਦੇਖ ਲੈ, ਇੰਨਾ ਕਹਿਣ ਦੇ ਬਾਵਜੂਦ ਵੀ ਫਿਰ ਵੀ ਪੈਸੇ ਨਹੀਂ ਦੇ ਕੇ ਗਏ।
ਇਹ ਜਿਉਂ ਦੇ ਵੀ ਫਿਰ ਲਾ ਹੀ ਦੇਵਾਂਗਾ ਹੁਣ। ਇਹ ਕੌਣ ਹੈ? ਹੈਲੋ।
ਹੈਲੋ।
ਹਾਂਜੀ ਹਾਂਜੀ, ਕੌਣ ਆ?
ਹਾਂਜੀ ਸਰ, ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਭਾਈ।
ਉਹ ਬੋਲਦਾ ਜੀ ਮੈਂ ਹਰਪ੍ਰੀਤ ਦਾ ਮੁੰਡਾ।
ਕਿਹੜਾ ਹਰਪ੍ਰੀਤ?
ਉੱਲੂ ਜੀ।
ਹਾਂ, ਅੱਛਾ ਉੱਲੂ, ਹਾਂ ਉੱਲੂ।
ਹਾਂ, ਮੈਂ ਤਾਂ ਇੱਕ ਲਾਂਭਾ ਦੇਣਾ ਸੀ ਤੁਹਾਨੂੰ ਜੀ।
ਮੈਨੂੰ ਮੇਰਾ ਸਾਲਾ ਕਾਹਦਾ ਲਾਂਭਾ ਦੇਣਾ ਹੈ?
ਉਹ ਮੈਂ ਬੰਤ ਦਾ ਲਾਂਭਾ ਜੀ।
ਬੰਤ ਦਾ, ਅੱਛਾ ਮਲੰਗ ਦਾ। ਕੀ ਹੋ ਗਿਆ?
ਹਾਂ, ਉਹਦਾ ਅੱਜ ਮੈਂ ਮੋਬਾਈਲ ਦੇਖਦਾ ਸੀ, ਨੀਚ ਦੇਖਦਾ, ਉਹ ਬੰਤ ਸੀ, ਇੱਕ ਉਹਦਾ ਨਾਲ ਚੇਲਾ ਜਿਹਾ ਹੁੰਦਾ ਮੁੰਡਾ ਜਿਹੜਾ।
ਹਾਂ।
ਉਹਨਾਂ ਨੇ ਮੈਨੂੰ ਕੁੱਟਿਆ, ਮੈਂ ਤਾਂ ਹਸਪਤਾਲ ਦਾਖਲ ਆ ਸੁਨਾਮ ਸਰਕਾਰੀ ਚ।
ਉਹ ਤੈਨੂੰ ਕਾਹਤੋਂ ਕੁੱਟਿਆ ਉਹਨਾਂ ਨੇ?
ਉਹੀ ਕੁੱਟਿਆ, ਕਹਿੰਦੇ ਹੱਥ ਖੋਲ੍ਹ ਦੇ, ਹੱਥ ਖੋਲ੍ਹ ਦੇ।
ਉਹ ਹੱਥ ਖੋਲ੍ਹਣ ਨੂੰ ਸਾਲੇ ਫਿਰ ਕਿਆ ਟਰੈਕਟਰ ਟਰੂਕਟਰ ਤੇ ਪੀਟਰ ਰੇੜੇ ਤੇ ਖੋਲੋ।
ਪਤਾ ਨਹੀਂ, ਮੈਂ ਤਾਂ ਇਹ ਕਿਹਾ ਸੀਗਾ ਹੁਣ ਤੁਹਾਨੂੰ ਇਤਲਾਹ ਦੇਣੀ ਜ਼ਰੂਰੀ ਹੈ ਇੱਕ ਵਾਰੀ, ਮੈਂ ਤਾਂ ਨਹੀਂ ਕੇਸ ਤੁਸੀਂ, ਮੈਂ ਤਾਂ ਹਸਪਤਾਲ ਚ ਆਂ।
ਹੁਣ ਤੂੰ ਕਿੱਥੇ ਐ? ਕਿਹੜੇ ਚ?
ਸੁਨਾਮ ਸਰਕਾਰੀ ਚ ਆ।
ਅੱਛਾ, ਸੁਨਾਮ ਸਰਕਾਰੀ ਹਸਪਤਾਲ ਚ ਐ। ਚੱਲ ਕੋਈ ਨਾ, ਤੂੰ ਜੇ ਇੱਥੇ ਲੋੜ ਪਈ ਮੇਰੀ ਗੱਲ ਕਰਾ ਦੀਂ ਡਾਕਟਰ ਨਾਲ। ਤੂੰ ਦਵਾਈ ਬੂਟੀ ਲੈ ਉਰੇ, ਦਵਾਈ ਬੂਟੀ ਲੈ ਕੇ ਤੂੰ ਮਿੱਤਰਾ ਮੇਰੇ ਲਵੇ ਆਈਂ ਸਿੱਧਾ, ਫਿਰ ਆਪਾਂ ਬਣਾਉਣੇ ਇਹਨਾਂ ਦੀ ਰੇਲ।
ਠੀਕ ਹੈ ਜੀ, ਬਸ ਤੁਸੀਂ ਦੱਸ ਦਿਓ, ਮੈਨੂੰ ਫੋਨ ਕਰ ਦਿਓ ਉਹਨਾਂ ਨਾਲ, ਜਦੋਂ ਵੀ ਟਾਈਮ ਰੱਖ ਲਓ, ਕੀ ਗੱਲਬਾਤ ਆ ਭਾਈ।
ਕੋਈ ਨਹੀਂ, ਕੋਈ ਨਹੀਂ, ਕੋਈ ਚੱਕਰ ਨਾ ਮੰਨ ਤੂੰ, ਤੇਰੇ ਨਾਲ ਆ ਆਪਾਂ।
ਹਾਂ, ਮੇਰਾ ਤਾਂ ਕੀ ਕਸੂਰ ਸੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਣਾਉਣੇ ਬੱਦਰੀ, ਤੂੰ ਮਨ ਨਾ ਹੌਲਾ ਕਰ।
ਠੀਕ, ਠੀਕ।
ਠੀਕ ਹੈ?
ਠੀਕ ਹੈ।
ਹਾਂ, ਚੱਲ ਚੰਗਾ, ਦਵਾਈ ਦਵੂਈ ਲੈ ਲਈਂ, ਮੇਰੀ ਡਾਕਟਰ ਨਾਲ ਕਰਾ ਦੀਂ ਗੱਲ।
ਬਸ ਬੋਤਲਾਂ ਲਾ ਰੱਖੀਆਂ ਨੇ।
ਬੋਤਲਾਂ ਲਾ ਰੱਖੀਆਂ ਨੇ?
ਹਾਂ।
ਕੋਈ ਖਾਸਾ ਹੀ ਖੱਲਿਆ ਹੈ ਓਏ।
ਹੋਰ ਜੀ।
ਚੱਲ ਕੋਈ ਨਾ, ਮੈਂ ਕਰਦਾ ਗੱਲ ਇਹਨਾਂ ਨਾਲ।
ਠੀਕ ਹੈ ਜੀ।
ਹੈਂ, ਮੇਰੇ ਸਾਲੇ ਇਹ ਜ਼ਿਆਦਾ ਹੀ ਨਹੀਂ ਵੈਲੀ ਬਣ ਰਿਹਾ ਯਾਰ ਅੱਜ ਕੱਲ੍ਹ ਕੁਛ। ਇਹ ਭਾਲਦਾ ਕੀ ਹੈ? ਇਹ ਸਾਲੇ ਦੀ ਸੱਥ 'ਚ ਛਿਤਰੋਲ ਕਰਾਂਗੇ ਕਿਸੇ ਦਿਨ ਬੁਲਾ ਕੇ, ਐ ਨਹੀਂ ਬੰਦਾ ਬਣਦਾ। ਓ ਲੀਲੇ ਓਏ, ਓ ਲੀਲੇ, ਲੀਲੇ।
ਕੀ ਹਾਲ ਨੇ?
ਓ ਕਿਵੇਂ ਐ?
ਕੀ ਹਾਲ ਨੇ ਸਰਪੰਚ?
ਠੀਕ ਹੈ, ਵਧੀਆ, ਵਧੀਆ, ਵਧੀਆ।
ਫਿਰਦਾ ਐ?
ਬਸ ਤੇਰੇ ਕੰਨੀਓਂ ਆਇਆ ਸੀਗਾ।
ਆ ਜਾ ਫਿਰ, ਬਹਿਣੇ ਅੰਦਰ।
ਉਹ ਮੈਂ ਕੋਈ ਨਹੀਂ, ਬਾਹਰ ਹੀ ਖੜ੍ਹ ਕੇ ਕਰ ਲੈਂਦੇ ਗੱਲ।
ਹਾਂ।
ਮੈਂ ਤੈਨੂੰ ਐਂ ਕਹਿੰਦਾ ਸੀ।
ਹਾਂ।
ਉਹ ਤੁਹਾਡੇ ਵਾਲਾ, ਉਹਦਾ ਸਕਰੂ ਸਕਰਾ ਢਿੱਲਾ ਹੋ ਗਿਆ, ਕੀ ਹੋ ਗਿਆ?
ਕਿਹਦਾ?
ਆ ਤੁਹਾਡੇ ਵਾਲੇ ਬੰਤ ਦਾ।
ਉਹਦਾ ਤਾਂ ਸਾਰਾ ਕੁਝ ਹੀ ਢਿੱਲਾ ਹੈ। ਸਹੀ ਕਿਹਦੇ ਪਾਸੋਂ ਉਹ?
ਦੁਪਹਿਰੇ ਜੀ ਕਹਿੰਦੇ ਉਹ ਕੁੱਟਿਆ ਹਰਪ੍ਰੀਤ, ਮੈਨੂੰ ਫੋਨ ਆਇਆ ਸੀ ਉਹਦਾ ਵਿਚਾਰੇ ਜਵਾਕ ਦਾ।
ਆਹੋ, ਆਹੋ, ਮੈਂ ਉੱਥੇ ਹੀ ਲੰਘ ਗਿਆ।
ਹੈਂ।
ਨਾਲ ਨਾਲ ਆਹ ਦੀ ਮੇਰੇ ਲਾਣੇਦਾਰਨੀ ਤੀ।
ਹੈਂ।
ਨਹੀਂ ਤਾਂ ਫਿਰ ਉੱਥੇ ਹੀ ਘੁੱਗਾ ਚੱਕ ਦੋਨਾਂ ਦਾ ਕਰ ਦਿੰਦਾ ਮੈਂ। ਉਹ ਵਿਚਾਰੇ ਉੱਲੂ ਨੂੰ ਕੁੱਟੀਆਂ, ਡੈਣ ਡੈਣ ਮਾਰੀਆਂ ਉਹਦੇ ਮੁੱਕੀਆਂ।
ਇੱਕ ਉਹ
ਇੰਨੀ ਕੁ ਚੀਚੀ ਆਈ ਨਾ ਮੈਨੂੰ, ਗੱਲਾਂ ਹੀ ਛੱਡ ਦੇ।
ਮੈਂ ਇਹਦੇ ਝੋੜ ਕੰਡਾ ਕਰਨਾ ਹੀ ਪਊ ਇਹਨਾਂ ਦਾ, ਐਂ ਤਾਂ ਨਹੀਂ ਇਹ ਸੁਧਰਦੇ ਯਾਰ।
ਹੋਰ ਲਾਂਭਾ ਦੇ ਕੇ ਤੂੰ ਉਹਨਾਂ ਦੇ ਘਰੇ ਜਾ ਕੇ ਆਇਆ?
ਉਹ ਮੈਂ ਇਕੱਲਾ ਲਾਂਭਾ ਦਿੰਦਾ ਚੰਗਾ ਨਹੀਂ ਨਾ ਲੱਗਦਾ, ਮੈਨੂੰ ਤਾਂ ਵਿਚਾਰੇ ਜਵਾਕ ਦਾ ਫੋਨ ਆਇਆ, ਗਊ ਬੰਦਾ ਕੁੱਟ ਕੇ ਰੱਖਤਾ ਯਾਰ ਇਹਨਾਂ ਨੇ।
ਹੋਰ।
ਇੱਕ ਨਾਲ ਉਹ ਰਲ ਰਿਹਾ ਹੈ, ਜੁੱਪੇ ਵਾਲਾ ਮੁੰਡਾ।
ਹਾਂ, ਜੁੱਪੇ ਕੋਲ ਹੀ ਜਾਏ ਆਉਣੇ ਆਪਾਂ।
ਬਸ ਮੈਂ ਜੁੱਪੇ ਕੋਲ ਹੀ ਚੱਲ।
ਚੱਲੀਏ?
ਘਰੇ ਹੀ ਹੋਊਗਾ ਉਹ, ਮੈਂ ਕਹਿਣਾ।
ਘਰੇ ਨਹੀਂ ਹੈਗਾ ਉਹ।
ਹਾਂ।
ਉਹਦਾ ਤਾਂਸ ਤੇ ਹੁੰਦਾ, ਉਹਨੂੰ ਕੋਈ ਕੰਮ ਆ ਕੋਈ।
ਫਿਰ ਤਾਂ ਉਹੀ ਗੱਲ ਆ, ਜੁਗ ਨੂੰ ਜੁਗ ਹੈ।
ਹਾਂ, ਜੁੱਗ ਨੂੰ ਜੁੱਗ ਟੱਕਰਿਆ ਹੋਇਆ ਹੈ।
ਜੁਗ ਨੂੰ ਜੁਗ।
ਜਿਹੇ ਜਿਹੇ ਆਲੇ ਉਹੇ ਜਿਹੇ ਕੁੱਜੇ।
ਹਾਂ, ਉਹੀ ਗੱਲ।
ਜਿਹੇ ਜਿਹਾ ਹੁਣ ਪਿਓ ਆ ਭਾਈ, ਜਿਹੇ ਉਹੇ ਜਿਹਾ ਮੁੰਡਾ ਗਾ। ਹੁਣ ਪਿਓ ਸਹੀ ਹੋਵੇ ਤਾਂ ਮੁੰਡਾ ਹੋਵੇ।
ਉਹ ਮੈਂ ਤਾਂ ਚੱਲ ਲਿਹਾਜ਼ ਕਰ ਲੈਂਦਾ ਯਾਰ ਵੀ ਇੱਕ ਮੇਰੇ ਤੋਂ ਥੋੜ੍ਹਾ ਜਿਹਾ 2-2.5 ਸਾਲ ਮੇਰੇ ਤੋਂ ਵੱਡਾ ਇਹ।
ਕੋਈ ਗੱਲ ਨਹੀਂ, ਵੱਡਾ ਛੋਟਾ, ਜਦੋਂ ਸਰਪੰਚ ਹੀ ਬਣ ਗਿਆ ਇਹ ਤਾਂ ਸਾਰੇ ਪਿੰਡ ਤੋਂ ਹੀ ਵੱਡਾ ਨੂੰ।
ਹਾਂ। ਓਏ, ਉਹ ਤਾਂ ਚੱਲ ਮੈਂ ਤੇਰੀ ਗੱਲ ਮੰਨਦਾ।
ਹੁਣ ਤੂੰ ਆ ਉਰੇ ਬੈਠਾ, ਉਹ ਤਾਂਸ ਤੇ ਹੈ ਆਪਣਾ ਥੱਲੇ। ਉੱਥੇ ਚੱਲ ਮਾੜਾ ਬੇਇੱਜ਼ਤੀ ਤਾਂ ਹੋਵੇ ਚਾਰ ਬੰਦਿਆਂ 'ਚ।
ਚੱਲ ਕਹਿ ਕੇ ਆਈਏ ਯਾਰ।
ਚੱਲ ਆ ਜਾ।
ਹੈਂ?
ਹੋਰ।
ਹਾਂਜੀ, ਕੀ ਚਾਹੀਦਾ?
ਥੋਡਾ ਦਿਲ ਚਾਹੀਦਾ ਜੀ।
ਹੋਰ ਕੀ ਚਾਹੀਦਾ?
ਮੈਨੂੰ ਕੋਲਗੇਟ ਚਾਹੀਦਾ।
ਕੋਲਗੇਟ? ਉਹ ਕਿਹੜਾ ਚਾਹੀਦਾ?
ਜਿਹੜਾ ਤੁਸੀਂ ਕਰਦੇ ਹੋ।
ਹਾਂ, ਇੱਕ ਮਿੰਟ।
ਕਿਉਂ ਇਹਦਾ ਡੈਡੀ ਦੇਖੇ ਤੇਰਾ ਆਉਂਦਾ ਹੈ।
ਆ ਲਓ। ਹੋਰ ਕੀ ਚਾਹੀਦਾ?
ਸਾਬਣ।
ਕਿਹੜੀ ਸਾਬਣ?
ਜਿਹੜੀ ਤੁਸੀਂ ਲਾਉਣੇ ਜੀ। ਓਏ, ਐਂ ਕਰ, ਇੱਧਰ ਦੇਖ, ਇਹਦਾ ਡੈਡੀ। ਕੋਈ ਨਾ, ਕੋਈ ਨਾ, ਤੂੰ ਸਮਾਰ ਕੇ ਖੋਲ ਕੇ ਦੇਖ। ਚੱਲੀ ਚੱਲ, ਕੋਈ ਨਾ। ਦੇਖ, ਦੇਖ, ਸਮਾਰ ਕੇ ਦੇਖ।
ਆ ਲਓ ਸਾਬਣ।
ਗਰਮੀ ਬਾਹਲੀ ਹੈ ਕੋਈ, ਹੋ ਹੋ ਹੋ।
ਪਾਪਾ ਜੀ।
ਚੱਲੀਏ ਨੀ ਦੁਕਾਨ ਬਈ?
ਹਾਂਜੀ।
ਬੰਦਾ ਖੜੇ ਦੀ।
ਆਹ ਡਿੱਗਿਆ ਦੀ ਤਾਂ ਜੀ। ਹੈਂ? ਆਹ ਡਿੱਗਿਆ ਤੀ ਜੀ।
ਖਰਾਬ ਤਾਂ ਨਹੀਂ ਕਰਤਾ ਹੈ?
ਨਾ ਨਾ, ਖਰਾਬ ਨਹੀਂ ਕਰਿਆ ਜੀ।
ਹੈਂ?
ਹਾਂ, ਸਾਬਣ।
ਚਲਿਏ, ਇਹਦਾ ਪਸੰਦ ਨਹੀਂ।
ਸਾਮਾਨ ਲੈ ਕੇ ਜਾ ਤੂੰ ਆਪਣਾ।
ਨਹੀਂ ਤਾਂ ਹੋਰ ਕੰਪਨੀ ਦਾ ਲੈਣਾ ਤੀ ਜੀ। ਹੈਂ? ਇਹ ਵਧੀਆ ਨਹੀਂ ਹੈਗਾ ਜੀ ਇਹ।
ਵਧੀਆ ਕਿਉਂ ਨਹੀਂ? ਸ਼ੀਰੇ ਦੀ ਕੰਪਨੀ ਆ, ਦੰਦ ਦੁੱਧ ਭਰ ਕੇ ਕਰ ਦੂੰਗਾ।
ਇਹ ਤਾਂ ਨਮਕ ਵਾਲਾ ਹੀ ਆ, ਦੇਖੋ ਲਿਖਿਆ ਹੋਇਆ।
ਸਾਬਣ, ਸਾਬਣ ਨਹੀਂ।
ਫੇਰ ਲੈ ਜਾਂਗੇ ਯਾਰ। ਹੈਂ? ਆ ਲੈ, ਮਰਵਾ ਦਿੱਤੀ।
ਐਂ ਦੇ ਕੀ ਮੰਗਦੇ ਤੀ ਹੋਰ ਇਹ?
ਕੋਲਗੇਟ ਮੰਗਿਆ ਸੀ ਪਾਪਾ ਜੀ।
ਲੈ ਕੇ ਕਦ ਨਹੀਂ ਗਏ ਪਰੇ? ਪਤਾ ਅੱਛਾ। ਹੁਣ ਗੇੜਾ ਮਾਰਨ ਆਏ ਹੁਣ ਸ਼ੀਰੇ ਦੇ ਕੀ ਬੀਜ ਨੇ, ਇਹ ਜੱਟਾਂ ਦੇ ਮੁੰਡੇ ਨੇ। ਇਹ ਪੂਰੇ ਫੁਕਲੇ ਹੁੰਦੇ ਨੇ, ਜੇ ਮੂੰਹ ਨਾ ਲਾਇਆ ਕਰ ਉਰੇ।
ਓ ਪਾਪਾ ਜੀ, ਛੱਡੋ, ਆਪਾਂ ਨੇ ਕੀ ਲੈਣਾ।
ਤੈਨੂੰ ਕਹਿ ਦਿਆ ਕਰੀ ਜੇ ਐ ਮੁੰਡਾ ਖੁੰਡਾ ਆ, ਬਾਹਰ ਹੀ ਮੋੜ ਦੀ ਉਹਨਾਂ ਨੂੰ।
ਓ ਕੋਈ ਨਹੀਂ ਪਾਪਾ ਜੀ, ਸੱਚ ਮੇਰੀ ਗੱਲ ਸੁਣੋ।
ਹਾਂ।
ਆ ਸਰਪੰਚ 10 ਰੁਪਏ ਦੇ ਜੌਂ ਲੈ ਕੇ ਗਿਆ ਹੈਗਾ।
ਹੋ ਹੋ, ਲਿਖਤੇ?
ਹਾਂ ਹਾਂ, ਲਿਖਤੇ।
20 ਰੁਪਏ ਲਿਖ ਦੇ, ਇਹਦੀ ਤਾਂ ਕੋਈ ਗੱਲ ਨਹੀਂ, ਬੰਦਾ ਬੰਦਾ ਐ ਤਾਂ ਕੀ ਹੁੰਦਾ ਹੈਗਾ। ਐ ਜੇ ਤੂੰ ਮਾੜਾ ਮਾੜਾ ਆਪ ਹੀ ਕਰ ਲਿਆ ਕਰ, ਵਾਧਾ ਘਾਟਾ ਤਾਂ।
ਐ ਤਾਂ ਪਾਪਾ ਜੀ ਮੈਂ 15 ਰੁਪਏ ਲਿਖਤੇ ਸੀ।
ਕਿਹਦੇ?
ਸਰਪੰਚ ਦੇ।
25 ਕਰਤੇ ਫੇਰ ਤੇ ਧੱਕੇ ਨਾਲ ਹੀ। ਚੱਲ ਕੋਈ ਨਹੀਂ, ਆਹੀ ਬਚਨੇ ਆਪਾਂ ਨੂੰ। ਮੈਂ ਤੈਨੂੰ ਐਂ ਕਹਿਣਾ, ਜੇ ਫੁਕਲੇ ਨੂੰ ਛਿੜੀ ਹੁੰਦੀ ਨੀ, ਛਿੜੀ ਦੇ ਕਿਤੇ ਗੱਲੇ 'ਚ ਪੈਸੇ ਕੱਢ ਕੇ ਲੈ ਜਾਣਾ, ਮੂੰਹ ਨਾ ਲਾਇਆ ਕਰ, ਕਿ ਹੈ ਨਹੀਂ, ਪਾਪਾ ਚਲੇ ਜਾਇਆ ਕਰ ਮੇਰੇ ਤੋਂ।
ਠੀਕ ਹੈ ਪਾਪਾ।
ਹਾਂ, ਤੂੰ ਚਾਹ ਬਣਾ, ਸਿਰ ਦੁਖੀ ਜਾਂਦਾ, ਗਰਮੀ ਬਾਹਲੀ ਆ, ਦੰਦਲ ਨਾ ਪੈ ਜੇ ਮੇਰੇ ਕਿਤੇ। ਉਹ ਪੱਖਾ ਲਾ ਦੀਂ ਪਿੱਛੋਂ।
ਬਹਿ ਜਾਓ ਪਾਪਾ ਜੀ ਤੁਸੀਂ।
ਆ ਲਾ, ਹਾਂ, ਬਰਫ ਵਾਲਾ, ਬਰਫ ਵਾਲਾ ਲਾ ਦੇ, ਕੀ ਹੁੰਦਾ ਉਹ?
ਏਸੀ।
ਹਾਂ, ਏਸੀ ਲਾ। ਚਾਹ ਲਿਆ ਕੇ ਦੇ, ਵਧੀਆ ਜਿਹੀ ਬਣਾ ਕੇ। ਓਹੋ, ਦੇਖ ਲੈ, ਸ਼ੀਰੇ ਦੇ ਕੀ ਬੀਜ ਤੀ, ਜੇ ਨਾ ਮੈਂ ਆਉਂਦਾ ਕੋਈ ਖੋਹ ਕੇ ਲੈਂਦੇ ਤੂੰ। ਹੈਂ? ਤੇ ਕੈਮਰੇ ਲਵਾਉਣੇ ਪੈਣਗੇ। ਚੱਲ, ਕੋਈ ਨਾ, ਚਾਹ ਪੀ ਕੇ ਕਰ ਕੋਈ।
ਅੱਜ ਭੈਣ ਦਾ ਬੜਾ ਚੱਕਰ ਪਿਆ ਹੈ। ਅੱਜ ਤਾਂਸ ਵਾਲਾ ਬੰਦਾ ਕੋਈ ਪਹੁੰਚੇ ਨਹੀਂ ਯਾਰ। ਨਹੀਂ, ਇਹੋ ਜਿਹੇ ਵੇਲੇ ਤਾਂ ਯਾਰ ਚਾਹ ਪਾਣੀ ਪੀ ਕੇ ਦੁਬਾਰੇ ਮੁੜਦੇ ਨੇ ਇੱਕ ਵਾਰ। ਐਂ ਤਾਂ ਕਮਾਲ ਹੋ ਗਈ, ਨਾ ਜੰਟਾ ਆਇਆ, ਨਾ ਗੁਰਦੇਵ ਆਇਆ। ਹਰਦੇਵ ਨੂੰ ਕਿਹਾ ਸੀ, ਹਰਦੇਵ ਨਹੀਂ ਆਇਆ। ਨਾਲੇ ਜੰਟਾ ਤਾਂ ਉਰੇ ਪੱਕਾ ਰਹਿੰਦਾ ਹੈ। ਤਲਬ ਆ ਬਈ, ਤਾਂਸ ਦੀ ਵੀ ਤਲਬ ਹੈ। ਇਹ ਸਿਆਣੇ ਬੰਦੇ ਨੇ ਊਈਂ ਨਹੀਂ ਕਿਹਾ, ਕਹਿੰਦਾ ਭੈਣ ਦਾ ਤਾਂਸ ਵਿੱਚ ਤਾਂ ਬੁੜੀ ਨਹੀਂ ਫੂਕਣ ਗਏ ਤੇ। ਇਹ ਵੀ ਇੱਕ ਤਰ੍ਹਾਂ ਦਾ ਨਸ਼ਾ ਹੀ ਹੈ, ਜਦੋਂ ਬੰਦੇ ਨੂੰ ਲੱਗ ਗਿਆ ਭੈੜ ਭੈਣ ਦਾ ਪੁੱਸ ਪੂਰਾ, ਜਿੰਨਾ ਚਿਰ ਬੰਦਾ ਖੇਡੇ ਨਾ, ਹੁੰਦਾ ਨਹੀਂ ਓਨਾ ਚਿਰ।
ਕੱਲੀ
ਦਿਮਾਗ ਤਾਂ ਸੈੱਟ ਹੈ।
ਆਹਾ ਹਾ ਹਾ ਹਾ, ਸਰਪੰਚ ਸਾਹਿਬ ਆ ਗਏ।
ਹੈ?
ਮਾ ਠੀਕ ਹੈ ਜੀ ਸਰਪੰਚ ਸਾਹਿਬ, ਤੁਸੀਂ ਦੱਸੋ।
ਵਧੀਆ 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 ਵਧੀਆ। ਮੈਂ ਤੈਨੂੰ ਐ ਕਹਿੰਦਾ ਸੀ ਸਰਪੰਚ ਹੈ ਲੀਲੇ ਵੀ ਇਹਦੇ ਮੁੰਡੇ ਦਾ ਲਾਂਬਾ ਤੈਨੂੰ ਫੇਰੇ ਦੇ ਦਾਂਗੇ, ਪਹਿਲਾਂ ਇਸੇ ਦਾ ਲਾਂਬਾ ਇਸ ਨੂੰ ਦੇ ਦਈਏ।
ਹੈਂ,
ਮੈਂ ਕਹਿਣਾ ਯਾਰ
ਮਾੜਾ ਬੈਠ ਕੇ ਬੈਠਦਾ ਸੂਤ ਨਾਲ
ਸੂਤੇ ਬੈਠਾ ਮੇਰੇ ਯਾਰ, ਮੈਂ ਕੀ ਨੰਗਾ ਬੈਠਾ?
ਸੱਥ 'ਚ ਬੈਠਾ ਸੂਤ ਮੰਗੂ ਬਹਿ ਜਾ,
ਸੂਤ ਹੋਰ ਕਿਵੇਂ ਸੂਤ ਹੁੰਦਾ, ਤੁਸੀਂ ਦੱਸ ਦਿਓ।
ਆ ਥੱਲੇ ਤਾਂ ਦੇਖ ਲੈ ਨਾਲ ਲਮਕਾਈ ਬੈਠਾ ਹੈ।
ਵੀ ਚੋਦ ਦਾ ਤਾਂ ਦੇਖ ਲੈ, ਥੱਲੇ ਦਾ ਦੇਖ ਲੈ, ਬੁੜੀਆਂ ਕੁੜੀਆਂ ਲੰਘਦੀਆਂ ਨੇ ਇੱਥੇ ਪਿੰਡ ਦੀਆਂ।
ਚਲੋ ਇਹ ਤਾਂ ਬਾਈ ਮੇਰੀ ਚੱਲ ਸਿਆਣੇ ਬੰਦੇ ਦਾ ਕੀ ਹੁੰਦਾ ਹੈ, ਇਹ ਤਾਂ ਕੋਈ ਜਿਹੜੇ ਨਵੇਂ ਮਸ਼ਹੂਰ ਜੇ ਨੇ ਉਹਨਾਂ ਦਾ ਤਾਂ ਚੱਲ ਔਖਾ ਹੈ। ਹੁਣ ਮੈਂ ਤਾਂ ਹੁਣ ਸਿਆਣਾ ਬੰਦਾ, ਆਪਾਂ ਤਾਂ ਕਿਸੇ ਨੂੰ ਕਹਿਣਾ ਨਹੀਂ, ਕੁਛ ਕਰਨਾ ਨਹੀਂ।
ਸਿਆਣਾ ਬੰਦਾ ਕੌਣ ਉਹੀ ਭੈਣ ਦਾ ਯਾਰ ਠਰਕੀ ਐ।
ਚੱਲ ਮਸ਼ਹੂਰ ਦੀ ਉਹ ਸੁਣ ਲੈ ਹੁਣ ਗੱਲ ਲੀਲੇ, ਮਸ਼ਹੂਰ ਦੀ ਉਹ ਦੱਸ ਦਿੰਨੇ ਇਹਨੂੰ ਆਪਾਂ ਇਹਦੇ ਵਾਲੇ ਦੀ
ਹਾਂ
ਕੀ ਗੱਲ ਹੋ ਗਈ ਬਈ?
ਬਣਾ ਲਾ ਉਹਨੂੰ ਬੰਦਾ। ਉਹਦਾ
ਬੰਦਾ ਕਿਵੇਂ ਬੰਦਾ ਹੀ ਆ ਹੁਣ, ਹੋਰ ਕੀ ਜਨਾਨੀ ਆ ਉਹ।
ਨਾ ਨਹੀਂ ਯਾਰ, ਤੂੰ ਗੱਲਾਂ ਮੇਰੀ ਸੁਣ।
ਜਨਾਨੀਆਂ ਤੋਂ ਵੀ ਭੈੜੇ ਕੰਮ ਨੇ ਉਹਦੇ।
ਹਾਂ,
ਉੱਥੇ ਉਹ ਗਊ ਕੁੱਟਤੀ ਉਹਨਾਂ ਨੇ।
ਉਹ ਗਊਆਂ ਯਾਰ ਜਦੋਂ ਹੁਣ ਬਈ ਜਾੜਾ ਕਰਦੇ ਨੇ ਗਊ ਤਾਂ ਅਗਲਾ ਕੁੱਟੂ ਗਈ। ਹੁਣ ਜਦੋਂ ਵਾਹਣ ਚ ਵੜ ਜਾਂਦੀਆਂ ਨੇ ਯਾਰ, ਹੁਣ ਜੀਰੀ ਭੈਣ ਦਾ ਤਾਂ ਹੁਣ ਹੈ।
ਓਏ ਉਹ ਗਊ ਨੀ, ਉਹ ਗਊ ਨੀ, ਛੋਡੇ ਕਿਹੜੇ ਗੋਭੀ ਦੇ ਫੁੱਲ ਲਾਏ ਹੋਣੇ ਨਾਲੇ ਗਊ ਵੜਨ ਨੂੰ।
ਉਹ ਗਊ ਨਹੀਂ ਕੁੱਟੀ, ਉਹ ਆਪਣੇ ਹਾਂ
ਗੱਲ ਸੁਣ ਲੈ ਮੇਰੀ ਇੱਕ, ਹੈਪੀ ਆ ਉਹ, ਕੀ ਉਹਦਾ ਨਾਮ ਆ,
ਹਾਂ,
ਹਰਪ੍ਰੀਤ ਕੁੱਟ ਕੁੱਟ ਕੇ ਹਸਪਤਾਲ ਚ ਪਾਤਾ ਸੁਨਾਮ।
ਹਰਪ੍ਰੀਤ ਮੁੰਡਾ, ਉੱਲੂ ਕਹਿੰਦੇ ਨੇ ਜਿਹਨੂੰ, ਭੋਲਾ ਜਿਹਾ ਮੁੰਡਾ ਉਹਨਾਂ ਦਾ।
ਫਿਰ ਕੀ ਕਿਹਨੇ ਕੁੱਟਿਆ?
ਤੇਰੇ ਮੁੰਡੇ ਨੇ ਕੁੱਟਿਆ ਨਾਲ ਬੰਤ ਦੀ ਸਾਡੇ ਵਾਲਾ।
ਇੱਕ ਤੇਰੇ ਵਾਲੇ ਨੇ
ਮੈਂ ਤੈਨੂੰ ਇੱਕ ਗੱਲ ਦੱਸਾਂ, ਦੇਖ ਮੈਂ ਇਹ ਗੱਲ ਤੋਂ ਨਹੀਂ ਮੁੱਕਰਦਾ, ਗੱਲ
ਹਾਂ
ਹਾਂ
ਹਾਂ,
ਹੋ ਸਕਦੀ ਹੈ, ਪਰ ਭਈ ਮੈਂ ਤੈਨੂੰ ਇੱਕ ਗੱਲ ਦੱਸਦਾ, ਗੱਲ ਇਹ ਤੁਹਾਡੇ ਵਾਲੇ ਦੀ ਗਲਤੀ ਹੈ। ਉਹਦਾ ਜਵਾਕ ਹੈ ਯਾਰ ਸਾਡਾ ਤਾਂ।
ਉਹ ਜਵਾਕ ਤਾਂ ਮੈਂ ਮੰਨਦਾ, ਫਿਰ ਉਹਨੂੰ ਘਰੇ ਰੱਖ ਉਹਨੂੰ।
ਜਵਾਕ ਆਪਦੇ ਨੂੰ ਘਰੇ ਰੱਖੋ, ਘਰੇ ਰੱਖ ਜਵਾਕ ਹੈ, ਜਵਾਕਾਂ ਵਾਂਗੂ ਰਹੇ, ਪਰ ਇਹ ਜਵਾਕ ਹੈ।
ਮੈਂ ਇਹਨੂੰ ਵੀ ਸਮਝਾ ਕੇ ਹਟਿਆ ਗੱਲ ਵੀ ਭਾਈ ਫਿਰ ਕੱਲ ਨੂੰ ਮੈਨੂੰ ਨਾ ਲਾਂਭਾ ਦਿਓ, ਮੈਂ ਤਾਂ ਦੇਖ ਮੋਤਬਾਰ ਬੰਦਾ, ਫਿਰ ਮੈਂ ਤਾਂ ਰੇਲ ਬੱਤਰੀ ਬਣਾਉਂਗਾ।
ਭਾਈ ਮੇਰੀ ਗੱਲ ਸੁਣੋ, ਦੇਖਾ
ਗੱਲ ਸੁਣ, ਫਿਰ ਤੂੰ ਕਹੇਂਗਾ ਬੱਚੇ ਬੋਲਦਾ।
ਹਾਂ
ਜੇ ਹੁਣ ਜਵਾਕ ਆ, ਜਵਾਕਾਂ ਵਾਂਗੂ ਰਹੇ।
ਹਾਂ
ਹਾਂ
ਉਹਦਾ ਗੱਲ ਕਰ ਤੇਰੀ ਠੀਕ ਹੈ, ਮੈਂ ਤਾਂ ਭਾਈ ਤੁਹਾਨੂੰ ਨਾਲ ਕਹਿਣਾ ਠੀਕ ਹੈ ਸਰਪੰਚਾ, ਉਹਨੂੰ ਮੇਰੇ ਸਾਲੇ ਨੂੰ ਥਾਣੇ ਚ ਕੇ ਕਿਰਾ ਇਹਨਾਂ ਦੇ ਦੋਨਾਂ ਦੇ ਚਿੱਤੜ ਕਟਾ ਦੇ, ਮੇਰੇ ਸਾਲੇ ਸਿੱਧੇ ਹੋ ਜਾਣਗੇ।
ਹਾਂ ਹਾਂ ਉਹ ਮੈਂ ਤਾਂ ਕਟਾ ਦੂੰ, ਫਿਰ ਕੱਲ ਨੂੰ ਲਾਂਭਾ ਨਾ ਲੈ ਕੇ ਆ ਜੀ ਤੂੰ।
ਭਾਈ
ਕੱਲ੍ਹ ਨੂੰ ਤੇਰੇ ਵਰਗੀ ਕਹਿ ਦਾਂਗਾ ਵੀ ਹਾਂ ਸਾਡਾ ਜਵਾਕ ਕਟਾਤਾ।
ਹਾਂ ਜਵਾਕ ਕਟਾਤਾ।
ਯਾਰ ਮੈਂ ਕਿਉਂ ਕਹੂੰ, ਮੈਂ ਤਾਂ ਐਂ ਕਹਿਣਾ ਮੇਰਾ ਜਵਾਕ ਜੇ ਸਿੱਧੇ ਰਾਹ ਪੈਂਦਾ ਸਰਪੰਚਾ ਕਟਾ ਦੇ, ਕਟਾ ਦੇ ਜੇ ਸਿੱਧੇ ਰਾਹ ਪੈਂਦਾ, ਖਬਰਾਂ ਮੇਰਾ ਸਾਲਾ ਸੂਤੇ ਹੋ ਜੇ।
ਹਾਂ ਹੈ
ਕਟਾਉਣ ਕਟੂਣ ਵਾਲਾ ਤਾਂ ਦੇਖ ਹੱਥ ਨੂੰ ਕਟਾ ਦਾਂ ਮੈਂ।
ਹਾਂ
ਹਾਂ
ਸਰਪੰਚ ਤੇ ਮੈਂ ਇੱਕ ਰਾਇ ਕਰੀਏ, ਸਾਰੇ ਪਿੰਡ ਦੀ ਰਾਇ ਲਵਾਂਗੇ।
ਹਾਂ
ਸਾਰਾ ਪਿੰਡ ਅਸਲ ਇਹਨਾਂ ਦਾ ਔਕੀ ਪਿਆ
ਹਾਂ ਅੱਕੇ ਹੀ ਪਿਆ
ਹਾਂ, ਅੱਛਾ
ਸਾਡੇ ਵਾਲੇ ਤੋਂ। ਦੂਜੀ ਗੱਲ ਇਹ ਹੈ ਵੀ ਅਸੀਂ ਤਾਂ ਪਿੰਡ ਚੋਂ ਹੀ ਕੱਢਾਂਗੇ।
ਵੀ
ਪਿੰਡ ਚੋਂ
ਹਾਂ ਵੀ ਨਾ ਸਾਡੇ ਪਿੰਡ 'ਚ ਵੜਿਓ, ਨਾ ਸਾਡੇ ਪਿੰਡ ਦੇ ਤੁਸੀਂ ਕੁਛ
ਬੇਦਾਵਾ ਕਰਕੇ ਬੇਦਖਲ ਕਰ ਦਾਂਗੇ ਸਾਰੇ ਪਿੰਡ ਚੋਂ ਹੀ।
ਤੁਸੀਂ ਐਂ ਕਰੋ,
ਲੱਗਦੇ ਆ।
ਹਾਂ
ਬੰਤ ਨੂੰ ਕੱਢ ਦੋ, ਮੁੰਡੇ ਨੂੰ ਮੈਂ ਆਪੇ ਸੁਧਾਰ ਲੂੰ ਫਿਰ।
ਇਹਦਾ ਦੋਨਾਂ ਨਹੀਂ ਕੱਢਾਂਗੇ।
ਤੂੰ ਫਿਰ ਮੁੰਡੇ ਨੂੰ ਆ ਕੇ ਸੁਧਾਰ, ਤੂੰ ਨਾਲ ਨਾਲ ਕਰਵਾ ਦਿੰਦਾ ਉਹਦੇ ਬਈ।
ਹਾਂ ਗੁਰੂ ਚੇਲਾ ਦੋਨੇ ਇੱਕੋ ਹੱਡੀ ਜੁੱਟੀ ਨੇ ਉਹ।
ਹਾਂ, ਉਹ ਤੈਨੂੰ ਤਾਂ ਉਹ ਐ ਟੱਪੀ ਸਮਝਿਆ, ਤੈਨੂੰ ਤਾਂ ਕੁਛ ਬੁਲਾਉਂਦਾ ਨਹੀਂ, ਚਲਾਉਂਦਾ ਨਹੀਂ।
ਹਾਂ
ਓ ਯਾਰ ਤੂੰ ਤਾਂ ਨਾ ਹੀ ਬੋਲ, ਤੂੰ ਮਾੜਾ ਮੋਟਾ ਐ ਤਾਂ ਸੂਰ ਕਰ, ਪਿੰਡ ਦੇ ਸਰਪੰਚ ਸਾਹਿਬ ਤਾਂ ਖੜੇ ਨੇ, ਤੂੰ ਟੌਰ ਨਾਲ ਐ ਲੱਤ ਦੇ ਲੱਤ ਧਰੀ ਖੜਾ, ਕੀ ਗੱਲ ਡੀਸੀ ਲੱਗਿਆ ਹੋਇਆ ਤੂੰ?
ਕਿਉਂ?
ਉਹ ਚੱਲ ਕੋਈ ਨਾ,
ਚਾਹੇ ਸਰਪੰਚ ਖੜਾ ਚਾਹੇ ਬੈਠਾ, ਤੂੰ ਜਿਹੜੀ ਗੱਲ ਆ ਉਹ ਤੇ ਆ ਯਾਰ।
ਉਹ ਤਾਂ ਚੱਲ
ਉਹ ਤਾਂ ਇਹਨਾਂ ਦੀ ਅਕਲ ਦਾ ਆਪਾਂ ਨੂੰ ਪਤਾ ਹੀ ਹੈ, ਛੱਡ
ਹਾਂ
ਹਾਂ ਬਸ ਹੋਰ ਪਤੀ ਆ ਤੈਨੂੰ ਸਰਪੰਚ, ਹੁਣ ਮੈਂ ਤਾਂ ਸਿਆਣੇ ਬੰਦਿਆਂ 'ਚ ਆ ਗਿਆ ਭਲਾ ਦੀ ਹੁਣ।
ਹੈ ਇਹਨਾਂ ਦੀ ਅਕਲ ਦਾ ਪਤਾ ਹੀ ਹੈ। ਚੱਲ ਗੱਲ ਆ, ਮੈਂ ਤਾਂ ਚੁੱਪ ਕਰਿਆ ਕਹਿਣਾ ਵੀ ਚੱਲ ਅੱਬੀ ਆਪਣੇ ਹੱਕ ਦਾ ਬੋਲਦਾ ਇਹ ਮਾੜਾ ਮੋਟਾ ਜੇ ਬੋਲਦਾ, ਠੀਕ ਹੈ ਨਾ।
ਆ ਬਸ ਉਹੀ ਗੱਲ ਹੈ, ਹੋਰ ਤਾਂ।
ਨਹੀਂ ਤਾਂ ਆਵਾ ਤਾਂ ਉੱਤੇ ਹੀ ਹੋਇਆ, ਉਹ ਤਾਂ ਪਤਾ ਹੀ ਆਪਾਂ।
ਸਰਪੰਚ ਹੈ, ਜਿਹੜੀ ਗੱਲ ਕਰਨਾ ਹੈ ਉਹ ਕਰਨਾ ਯਾਰ, ਉਹ ਤਾਂ ਹੋਰ ਹੀ ਕਿਧਰੇ ਕੋੜਾ ਪਿਆਈ ਜਾਂਦਾ।
ਓਏ ਉਹ ਤਾਂ ਹੋਊਗੀ, ਮੇਰੀ ਗੱਲ ਹੋ ਗਈ, ਤੂੰ ਮੇਰੀ ਗੱਲ ਸੁਣ ਜੁੱਪੇ, ਸੁਣ ਤਾਂ ਸੁਣ, ਸੁਣ
ਬੈਠਾ ਦੱਸ ਕੀ ਮੇਰੇ ਖਿਆਲ ਦੀ ਉਰੇ ਅਮਰ ਰੋੜੇ ਵਾਲੀ ਕੁਰਸੀ ਹੈ।
ਹਾਂ ਜੀ ਹਾਂ ਸਰਪੰਚ ਸਾਹਿਬ ਬੋਲੋ ਜੀ।
ਤਾਂ ਸਹੀ ਲੀਲੇ, ਮੇਰੀ ਗੱਲ ਸੁਣ ਜੁੱਪੇ, ਮੇਰੀ ਗੱਲ ਜਿਆਦਾ ਬੰਦਿਆਂ ਵਾਂਗੂ ਆਪਾਂ ਉਹਦੇ ਘਰੇ ਸਮਝਾਏ ਆਉਣੇ ਆ।
ਹਾਂ ਜੀ ਠੀਕ ਹੈ ਜੀ,
ਘਰੇ ਤਾਂ ਚੱਲ ਮੈਂ ਜਾ ਹੀ ਆਇਆ, ਠੀਕ ਹੈ ਨਾ।
ਠੀਕ ਹੈ ਜੀ, ਠੀਕ ਹੈ ਸਰਪੰਚ ਸਾਹਿਬ ਜੀ, ਠੀਕ ਹੈ ਜੀ।
ਉਹਦੀ ਘਰ ਵਾਲੀ ਨੂੰ ਲਾਂਭਾ ਦੇ ਆਉਣੇ ਆਪਾਂ, ਲੀਲੇ।
ਹਾਂ, ਘਰੇ ਜਵਾਕਾਂ ਨੂੰ ਕਹਿ ਕੇ ਆਓ ਭਾਈ।
ਹਨਾ, ਚੱਲ ਮੇਰੇ ਨਾਲ ਫਿਰ।
ਇੱਕ ਹੋਰ ਗੱਲ ਹੈਗੀ ਆ, ਅੱਜ ਕੱਲ ਦੇ ਟਾਈਮ ਦੇ ਵਿੱਚ ਜੇ ਆਪਾਂ ਡਾਇਰੈਕਟ ਬੰਦੇ ਨੂੰ ਕਹੋਗੇ, ਬੰਦਾ ਸੁਧਰੇ ਨਾ ਸੁਧਰੇ, ਜਨਾਨੀ ਨੂੰ ਕਹਿ ਦੋ। ਜਨਾਨੀ ਅੱਜ ਕੱਲ ਬਈ ਬੰਦੇ ਸਾਰੇ ਜਨਾਨੀਆਂ ਤੋਂ ਪੁੱਛੇ ਬਿਨਾਂ ਗੱਲ ਹੀ ਨਹੀਂ ਕਰ ਸਕਦੇ।
ਨਾ, ਥੱਲੇ ਲੱਗਣ।
ਪਾਣੀ ਪੁੱਛ ਕੇ ਪੀਂਦਾ ਹੈ।
ਪੁੱਛ ਕੇ ਪੀਂਦਾ ਹੈ। ਹੁਣ ਮੇਰੇ ਵਾਲਾ ਕੰਮ ਤਾਂ ਹੈ ਨਹੀਂ, ਮੇਰੇ ਵਾਲੇ ਤਾਂ ਪੰਜ ਤਿੰਨ ਜੋ ਕਰ ਦਿੱਤਾ, ਤਿੰਨ ਮਾਰੇ ਥਾਪੜੇ, ਪਿੰਡ ਭੇਜਤੀ।
ਨਾ ਠੀਕ ਹੈ।
ਨਾ ਆਪਣੇ ਚ ਤਾਂ ਹੈਗਾ
ਅੱਜ ਆਈ ਤਾਂ ਮੇਰੇ ਨਾਲ ਹੋਇਆ।
ਹੈ।
ਕਹਿੰਦੀ ਮੈਂ ਪੇਕੇ ਜਾਣਾ, ਮਹਾਂ ਘਰੇ ਕੰਮ ਚੱਲਦਾ, ਸਪਰੇਆਂ ਰੇਹਾਂ ਕਰਦੇ ਆ ਬੰਦੇ, ਖੇਤ 'ਚ ਕੰਮ ਕਰ ਰਹੇ, ਰੋਟੀ ਟੁੱਕ ਕੌਣ ਕਰੂ?
ਲੀਲੇ।
ਗੱਲ ਸੁਣ ਮੇਰੀ ਇੱਕ ਮਿੰਟ, ਚੱਕ ਕੇ ਝੋਲਾ ਬਾਗੀ ਕੁੱਟ ਕੇ ਲਿਆਤੀ ਅੱਡੇ ਤੋਂ।
ਲੀਲੇ, ਦੇਖ ਮੈਂ ਇੱਕ ਗੱਲ ਮੈਂ ਤੈਨੂੰ ਹੋਰ ਦੱਸਣਾ, ਗੱਲ ਦੇਖ, ਚੱਲ ਮੈਂ ਗੱਲ ਕੱਟਦਾ ਚੰਗਾ ਨਹੀਂ ਲੱਗਦਾ।
ਇਹ ਵੀ ਕੋਈ ਬਹਾਦਰੀ ਵਾਲਾ ਹੀ ਕਰ ਸਕਦਾ ਹੈ। ਹਾਂ।
ਜੂਤੇ ਦੇ ਬਥੇਰੀ ਵਾਰ ਫਿਰਿਆ ਮੈਂ ਖੁਦ ਇਹਨਾਂ ਦੇ ਕੰਧ ਲੈ ਖੜ ਕੇ ਆਪ ਦੇ ਚਾਹੁੰਦਾ। ਚਲੋ ਕਬੀਲਦਾਰੀਆਂ ਨੇ, ਆ ਜਾਓ।
ਚੱਲ, ਉਹ ਤਾਂ ਕਹਿਣ ਦੇ ਚੱਲ ਕੇ ਘਰ ਵਾਲੇ ਨੂੰ ਲਾਂਭਾ ਮੰਨ ਗਿਆ, ਠੀਕ ਹੈ, ਨਹੀਂ ਫਿਰ ਤੀਰ ਕਮਾਨ ਚੋਂ ਕੱਢ ਦਾਂਗੇ।
ਚਲੋ ਚੱਲੀਏ, ਆ ਜਾਓ। ਆਹੋ ਆਹੋ, ਚਲੋ ਚਲੋ। ਠੀਕ ਹੈ, ਚੱਲ ਸਰਪੰਚ ਬਾਈ, ਤੂੰ ਮੂਹਰੇ ਲੱਗ, ਸਿਆਣਾ ਪਿੰਡ ਦਾ ਮੂਹਰੇ ਮੋਤਬਰ ਬੰਦਾ ਤੂੰ।
ਲੱਗ ਚੱਲ।
ਆ ਜਾਓ।
ਚੱਲ ਚੱਲ ਚੱਲ।
ਚਲੋ ਚਲੋ, ਭੱਜੋ।
ਹੋਰ।
ਮੈਂ ਤਾਂ ਸੰਗ ਆਉਂਦੀ ਆ ਘਰੇ ਜਾਂਦੇ ਨੂੰ।
ਦੁੱਪੇ।
ਤੀਜੀ ਦਾ ਦਵਾ ਦੇ ਮੈਨੂੰ।
ਮੇਰਾ ਸਾਲਾ ਥਾਂ ਥਾਂ ਚੀਜੀ ਚੀਜੀ ਚੀਜੀ, ਸਾਰਾ ਦਿਨ ਚੀਜੀ।
ਮੈਂ ਨਾ ਕੱਲ ਹੋਈ ਆ ਤੀਜੀ ਦਵਾਊ।
ਮੇਰੀ ਗੱਲ ਸੁਣ ਪੁੱਤ, ਅਸੀਂ ਜਾ ਰਹੇ ਹਾਂ ਕੋਈ ਜ਼ਰੂਰੀ ਕੰਮ ਆ, ਅਸੀਂ ਉਹ ਜਾਈ ਆ ਕੇ ਤੈਨੂੰ ਮੈਂ ਦਵਾ ਦੂੰ।
ਮੈਂ ਵੀ ਨਾਲ
ਬੌਲੇ ਕਾਮਲੇ ਸਾਰੇ ਆਪਣੇ ਪਿੰਡੀ ਆਉਣ ਦੀ।
ਓਏ ਇਹ ਤੋਂ ਕਰਾਉਣਾ ਕੀ ਹੈ, ਉੱਥੇ ਵੀ ਮੇਰਾ ਸਾਲਾ ਬੋਲੇ ਮਾਰੂ ਇਹ।
ਮੈਂ ਤੁਹਾਨੂੰ ਇੱਕ ਹੋਰ ਦੱਸ ਦੇਣਾ ਗੱਲ, ਇਹਨੂੰ ਕਹਿਣ ਨੂੰ ਆਪਾਂ ਬੌਲਾ ਕਹਿ ਦਿੰਦੇ ਆ, ਬੌਲਾ ਬੂਲਾ ਕੋਈ ਨਹੀਂ। ਇਹਦੀ ਜਿਹੜੀ ਦਿੱਤੀ ਹੋਈ ਖਬਰ ਝੂਠੀ ਨਹੀਂ ਹੋ ਸਕਦੀ। ਇੱਕ ਟਾਈਮ ਆਜ ਤੱਕ ਵਾਲੇ ਸਰਕਾਰ ਦੇ ਦਬਾਅ ਚ ਆ ਕੇ ਝੂਠ ਬੋਲ ਸਕਦੇ ਨੇ, ਪਰ ਜਿਹੜੀ ਗੱਲ ਇਹਨੇ ਕਹਿਤੀ, ਇਹਦੀ ਖਬਰ ਝੂਠੀ ਕਦੇ ਨਹੀਂ ਨਿਕਲੀ।
ਤੂੰ ਹੀ ਬਸ ਫਿਰ ਭੈਣ ਦਾ ਖਸਮਾ ਕਹਿਣ ਦੀ।
ਇਹਦੀ ਬਹੂ ਭੱਜ ਗਈ।
ਉਹ ਚੁੱਪ ਕਰ ਓਏ, ਉਹੀ ਗੱਲ ਹੋ ਗਈ ਫਿਰ।
ਓਏ ਉਰੇ ਆ, ਉਰੇ ਆ।
ਜੁੱਪੇ, ਮੇਰੀ ਗੱਲ ਸੁਣ, ਭੈਣ ਦਾ ਖਸਮਾ, ਉਹੀ ਗੱਲ ਹੋ ਗਈ ਵੀ ਭੈਣ ਦਾ ਬੋਲੇ ਨਾਲ ਰਹਿ ਕੇ ਤੂੰ ਵੀ ਲੱਗਾ ਬੋਲ ਮਾਰਨਾ।
ਓਏ ਨਹੀਂ ਬੌਲਿਆ ਤਾਂ ਸਿਆਣਾ ਕਹਿੰਦਾ ਇਹ।
ਹੋਰ ਸਿੱਧਰੇ ਕੰਮ ਤੇਰੇ ਵੀ ਯਾਰ, ਆਪਾਂ ਚੱਲੇ ਕਿੱਥੇ ਆ?
ਉੱਥੇ ਜਾ ਕੇ ਬੌਲਾ ਬੌਲ ਨਹੀਂ ਮਾਰਨਾ, ਕਿਸੇ ਨੂੰ ਕੋਈ ਗੱਲ ਨਹੀਂ।
ਮੇਰੀ ਗੱਲ ਸੁਣ ਲਓ, ਤੇਰੀ ਜੂਤ ਪਰੇਡ ਕਰ ਦੂੰ ਮੈਂ ਉੱਥੇ ਜਦੋਂ ਕੁਝ ਬੋਲਿਆ।
ਠੀਕ ਹੈ।
ਨਹੀਂ ਕਰਾ, ਮੈਂ ਰੋਲਾ ਮਾਰੂ ਚੱਕ ਉਹੀ ਵੇਲੇ ਕੋਈ
ਨਾ ਇਹ ਨਾ ਇਹਨੂੰ ਕਰੋ, ਇਹਨੂੰ ਉਹ ਨਾ ਕਰੋ ਯਾਰ, ਵਿਗੜਿਆ ਉਹ ਨਾ ਇਹਨੂੰ, ਇਹ ਤਾਂ ਬਹੁਤ ਭਗਤ ਬੰਦਾ ਹੈ, ਇਹ ਤਾਂ ਮੇਰਾ ਸਿਆਣਾ ਪੁੱਤ ਹੈ।
ਹਾਂ।
ਗਊ ਹੈ ਤਾਂ।
ਸਾਰੀਆਂ ਗੱਲਾਂ ਦੱਸਦਾ ਇਹਨੂੰ।
ਹਾਂ, ਮੇਰਾ ਪੁੱਤ ਹੈ ਇਹ।
ਤੇ ਮੈਨੂੰ ਵੀ ਦੱਸਦਾ ਕਰ ਖਬਰ ਖਬਰ ਕੋਈ।
ਉਹ ਭਾਈ ਜਵਾਕੋ, ਆਜੋ ਆਜੋ ਯਾਰ ਅੰਦਰ ਹੀ।
ਤੇਰਾ ਹੀ ਤਾਂ ਘਰ ਹੈ, ਹੁਣ ਆਪਦੇ ਘਰ ਹੀ ਹਾਕਾ ਮਾਰਦਾ ਅੰਦਰ ਜਾਵੇਂਗਾ।
ਕਰੀਓ ਭਾਈ।
ਹਾਂ, ਕਰੀਆਂਗੇ, ਆ ਜਾਓ। ਕਿਵੇਂ, ਕੀ ਗੱਲ, ਪੰਚਾਇਤ ਜੀ ਇਕੱਠੀ ਹੋਈ ਆਉਂਦੀ ਹੈ, ਖੈਰ ਵੀ ਹੈ?
ਖੈਰ ਹੀ ਹੈ, ਜਦੋਂ ਪੰਚਾਇਤ ਆ ਜੇ ਖੈਰ ਹੀ ਹੁੰਦੀ ਹੈ।
ਅੱਛਾ, ਚਾਹ ਪਾਣੀ ਲਿਆਵਾਂ?
ਚਾਹ ਪਾਣੀ ਦਾ ਕਰ ਗੱਲ ਸਰਪੰਚ ਭਾਈ।
ਸਰਪੰਚ ਭਾਈ, ਕਰੋ ਗੱਲ।
ਹਾਂ।
ਗੱਲ ਤਾਂ ਮੈਂ ਐਵੇਂ ਆ ਭਾਈ, ਫਿਰ ਭੱਜੂ ਵਾਂਗੂ ਭੱਜੂ ਪੈਂਦੇ ਨੇ ਭਾਈ ਇਹ।
ਹਾਂ।
ਗੱਲ ਐਵੇਂ ਆ ਭਾਈ, ਦੇਖੋ, ਉਹਨੇ ਬੰਤ ਨੇ ਤੇ ਉਹਦੇ ਚੇਲੇ ਨੇ ਭਾਈ ਉੱਥੇ ਗਊ ਬੰਦ ਕੁੱਟਿਆ ਹੈ, ਉਹ ਜਮੀ ਗਊ ਬੰਦਾ ਕੁੱਟਿਆ ਹੈ।
ਕੋਈ ਕਾਰਨ ਹੋਣਾ ਜੇ ਕੁੱਟ ਕੇ ਆਏ ਨੇ ਐਡਾ।
ਕਾਰਨ ਨਹੀਂ, ਉਹ ਤਾਂ ਕਦੇ ਕੁੱਤੇ ਦੇ ਇੱਟ ਨਹੀਂ ਮਾਰੀ ਉਹ ਜਵਾਕ ਨੇ ਤਾਂ। ਹੁਣ ਸੁਨਾਮ ਸਰਕਾਰੀ ਹਸਪਤਾਲ 'ਚ ਪਿਆ ਭਾਈ। ਮੈਂ ਤਾਂ ਇੱਕ ਗੱਲ ਕਹਿਣ ਆਇਆ, ਇਹਨਾਂ ਨੂੰ ਵੀ ਕਹਿਤੀ, ਇਹਨੂੰ ਵੀ ਕਹਿਤੀ ਭਾਈ ਵੀ ਜਿਹੜਾ ਖਰਚਾ ਵਰਚਾ ਹੋਊਗਾ, ਦੇਖੋ ਹੁਣ ਤੁਹਾਨੂੰ ਦੇਣਾ ਪਊਗਾ। ਜਿਹੜੀ ਲੱਤ ਬਾਂਹ ਤੇ ਕੋਈ ਸੱਟ ਫੇਟ ਵੱਜੀ ਭਾਈ, ਤੁਹਾਨੂੰ ਹਰਜਾਨਾ ਸਾਰਾ ਦੇਣਾ ਪਊ।
ਦੇਖ ਸਰਪੰਚ, ਤੇਰੀ ਗੱਲ ਵਿਚਾਲਿਆ ਭਾਈ, ਮੈਂ ਖਰਚਾ ਕੋਈ ਨਹੀਂ ਦਿੰਦਾ ਹੈਗਾ। ਦੇਖ, ਮੇਰਾ ਤਾਂ ਮੁੰਡਾ ਨਿਆਣਾ ਹੈ।
ਹਾਂ।
ਇਹਨਾਂ ਦਾ ਭਾਈ, ਉਹ ਤਾਂ ਹੁਣ ਸਿਆਣਾ ਬਿਆਣਾ ਬੰਦਾ ਹੈ, ਉਹ ਮੇਰੇ ਜਵਾਕ ਨੂੰ ਕਿਉਂ ਨਾਲ ਲੈ ਜਾਂਦਾ ਬਾਈ?
ਆਪਾਂ ਸਿਆਣੇ ਬੰਦੇ, ਸਿਆਣੇ ਬਿਆਣੇ ਬੰਦੇ ਤੋਂ ਹੀ ਲਵਾਂਗੇ ਪੈਸੇ।
ਗੱਲ ਸਰਪੰਚ ਫੇਰ ਉਹੀ ਆ ਗਈ।
ਹੈਂ।
ਜੇ ਨਿਆਣਾ ਆਪਦੇ ਨੂੰ ਘਰੇ ਰੱਖਣ ਨਿਆਣੇ ਨੂੰ।
ਉਹੀ ਚੱਲ ਆਪਾਂ ਬਹਿ ਕੇ ਪੰਚਾਇਤ 'ਚ ਕਰਾਂਗੇ ਗੱਲ। ਆਪਾਂ ਤਾਂ ਇੱਕ ਵਾਰ ਸੀ ਸੁਨੇਹਾ ਦੇਣਾ ਸੀ, ਆਪਾਂ ਦੇਤਾ।
ਮੇਰੀ ਗੱਲ ਸੁਣੋ, ਸੁਨੇਹਾ ਦੇਣ ਨੂੰ ਤੁਸੀਂ ਤਾਂ ਐਂ ਆ ਗਏ ਮੇਰੇ ਲਵੇ ਜਿਵੇਂ ਮੈਂ ਤਾਂ ਕੋਈ ਗਲਤੀ ਰਜਿਸਟਰ ਤੇ ਚਾੜਨੀ ਹੋਵੇ। ਮੈਨੂੰ ਕਾਹਦੇ ਵਾਸਤੇ ਸੁਨੇਹਾ ਦੇਣਾ?
ਉਹ ਭਾਈ, ਅਸੀਂ
ਜੇ ਕੁੱਟਮਾਰ ਜਿਹਨੇ ਕਰੀ ਆ, ਤੁਸੀਂ ਉਹਦੇ ਲਵੇ ਜਾਓ।
ਬੰਦੇ ਨੂੰ ਜਨਾਨੀ ਇਹ ਸਮਝਾ ਸਕਦੀ ਹੁੰਦੀ ਹੈ।
ਹਾਂ।
ਠੀਕ ਹੈ, ਜੇ ਬੰਦਾ ਦਾ ਕੀ, ਮੈਂ ਬੰਦੇ ਦੀ ਕੀ ਮਜਾਲ ਹੈ, ਪੈਰ ਪੱਟ ਜੇ।
ਬਾਕੀ ਗੱਲ ਹੋਰ ਆ ਭਾਈ, ਜੇ ਸਾਡੀ ਉਹ ਸੁਣਦਾ ਹੋਵੇ, ਕਿਉਂ ਸਰਪੰਚਾ, ਫਿਰ ਤਾਂ ਭਾਈ ਉਹਨੂੰ ਅਸੀਂ ਕਹੀਏ।
ਹਾਂ।
ਅਸੀਂ ਤਾਂ ਭਾਈ ਤੈਨੂੰ ਐਂ ਦੀ ਵੀ ਭਾਈ ਚੱਲ ਜਵਾਕ ਤੁਸੀਂ ਸਮਝਦਾਰ ਹੋ ਹਨਾ, ਤੁਹਾਨੂੰ ਭਾਈ ਕੋਈ ਗੱਲ ਕਹਿ ਦਾਂਗੇ, ਤੁਸੀਂ ਕੋਈ ਗੱਲ ਨੂੰ ਰਾਹ ਪਾ ਦੋਗੇ ਉਹਨੂੰ, ਤਾਂ ਇਹ ਗੱਲ ਜਿਹੀ ਜੀ ਕਹੀ ਜੀ ਜਿਹੀ ਜੀ ਨਾ ਕਹੀ।
ਬਿਲਕੁਲ, ਬਿਲਕੁਲ।
ਦੇਖ, ਪਹਿਲਾਂ ਮੇਰੀ ਗੱਲ ਸੁਣ, ਚਾਹੇ ਤੈਨੂੰ ਗੁੱਸਾ ਹੀ ਲੱਗੇ ਮੇਰੀ ਗੱਲ ਦਾ, ਆਪਦੇ ਜਵਾਕ ਨੂੰ ਆਪਦੇ ਹੱਥ ਢਾਹ ਰੱਖਿਆ ਕਰਦੇ ਨੇ। ਤੇਰਾ ਤਾਂ ਮਤਲਬ ਹੀ ਨਹੀਂ ਦਿੰਦਾ ਹੈ ਗੇੜਾ, ਉਹ ਤਾਂ ਤੇਰੇ ਵਾਲਾ ਉਰੇ ਆ ਹਿਣਕਦਾ ਹੈਗਾ।
ਚੱਲ ਉਹਨੂੰ ਵੀ ਸਮਝਾ ਲਾਂਗੇ ਭਾਈ, ਇਹਦੇ ਜਵਾਕ ਨੂੰ ਸਮਝਾ ਲਾਂਗੇ, ਤੂੰ ਆਪਦੇ ਬੰਦੇ ਨੂੰ ਸਮਝਾ ਲਈ ਮਾੜਾ
ਕੀ ਗੱਲ ਭਾਈ?
ਪਹਿਲੀ ਗੱਲ ਮੈਂ ਸਰਪੰਚ ਇਹੀ ਕਹੀ ਸੀ।
ਮੋਟਾ।
ਮੇਰਾ ਬੰਦਾ ਤਾਂ ਦੇਖ ਭਾਈ ਸਮਝਿਆ ਹੋਇਆ, ਐਡਾ ਮਾੜਾ ਤਾਂ ਉਹ ਹੈ ਨਹੀਂਗਾ ਜਿੰਨਾ ਦੇਖੋ ਤੁਸੀਂ ਬਣਾ ਰਹੇ ਹੋ। ਬਾਕੀ ਕੋਈ ਗੱਲ ਨਹੀਂ, ਘਰੇ ਆ ਜਾਣ ਦੇ, ਮੈਂ ਇਹਨੂੰ ਗੱਲ ਪੁੱਛੂੰ ਸਾਰੀ ਵੀ ਕੀ ਗੱਲ ਹੋਈ ਹੈ, ਕੀ ਨਹੀਂ ਹੋਈ।
ਹਾਂ।
ਵਿੱਚ ਵਿੱਚ ਲੋਕ ਝੂਠ ਵੀ ਬੋਲ ਦਿੰਦੇ ਨੇ।
ਝੂਠ ਨਹੀਂ ਭਾਈ, ਝੂਠ ਕਿਉਂ ਬੋਲਦੇ ਨੇ?
ਹਾਂ,
ਕੁੱਟਦਾ ਤਾਂ ਮੈਂ ਦੇਖਿਆ, ਕੁੱਟਦਾ ਤਾਂ
ਇਹਨੇ ਆਪਦੀ ਅੱਖੀ ਦੇਖਿਆ। ਇਹਨੇ ਆਪਦੀ ਅੱਖੀ ਦੇਖਿਆ।
ਅੱਛਾ, ਫਿਰ ਇੱਕ ਗੱਲ ਹੋਰ, ਜਦੋਂ ਤੈਨੂੰ ਕੁੱਟਦੇ ਨੂੰ ਦੇਖਿਆ ਤੇ ਉਹਦੀ ਕਿਉਂ ਨਹੀਂ ਹਟਾਇਆ?
ਉਹ ਨਾਲ ਦੀ ਕਲੇਸ਼ਣ।
ਕੌਣ ਕਲੇਸ਼ਣ?
ਮੇਰੇ ਘਰ ਵਾਲੀ।
ਅੱਛਾ ਭਾਈ, ਤੇਰਾ ਕੁਛ ਨਹੀਂ ਲੱਗਿਆ, ਘਰ ਵਾਲੀ ਦਾ ਹੋ ਗਿਆ ਹਨਾ, ਤੂੰ ਤਾਂ ਘਰ ਵਾਲੀ ਦਾ ਬਣ ਕੇ ਬਹਿ ਗਿਆ ਫਿਰ।
ਇਹ ਭਾਈ ਗੱਲ ਤੇਰੀ ਠੀਕ ਹੈ, ਖਬਰ ਹੈ ਮੇਰੇ ਜਵਾਕ ਨੂੰ ਵੀ ਕੋਈ ਕਸੂਤਾ ਫਸਾਉਂਦੇ ਹੁਣ ਭਾਈ, ਸ਼ਰੀਕਾ ਤੁਹਾਡੇ ਤੇ ਲੱਗਦੇ ਹੁਣ, ਇਹਨਾਂ ਦਾ ਕੋਈ ਲਾਗ ਡਾਟ ਹੋਵੇ।
ਆ ਸਾਡਾ ਕੋਈ ਲੱਗਣ ਲੱਗਣ ਵਾਲੀ ਸਾਡੇ ਘਰ ਦਾ ਮੈਂ ਉਹ ਆ, ਗੱਲ ਸੁਣ ਲੈ।
ਚੱਲ ਮੈਂ ਤਾਂ ਬਾਹਲੀ ਗੱਲ ਨਾ ਵਧਾਈਏ, ਬਾਹਲੀ ਗੱਲ ਆਪਾਂ ਨਾ ਵਧਾਈਏ। ਇੱਕ ਤਾਂ ਤੂੰ ਆਪਦੇ ਮੁੰਡੇ ਨੂੰ ਸਮਝਾ ਲਾ, ਤੁਸੀਂ ਭਾਈ ਆਪਦੇ ਬੰਦੇ ਨੂੰ ਸਮਝਾਓ।
ਹਾਂ।
ਫੇਰ ਨਾ ਕੱਲੂ ਹੋਈ ਭਾਈ ਸਰਪੰਚ ਨੇ ਕੀਣ ਬੀਣ ਕਰਤੀ, ਫੇਰ ਨਾ ਮੈਨੂੰ ਲਾਂਭਾ ਦਿਓ। ਅਸੀਂ ਤਾਂ ਨਹੀਂ ਫਿਰ ਬੇਦਖਲ ਕਰਕੇ ਪਿੰਡ ਚੋਂ ਕੱਢ ਦਾਂਗੇ ਉਹਨੂੰ ਇੱਥੋਂ।
ਬੰਦੇ ਨੂੰ ਤਾਂ ਕਿਹਨੂੰ?
ਆ ਬੰਤ ਨੂੰ।
ਬੇਦਖਲ ਨੂੰ ਕਿਹੜਾ ਕਹਾ ਉਹਦੇ ਨਾਲ ਮਰੱਬੇ ਨੇ ਵੀ ਉਹ ਚੋਂ ਬੇਦਖਲ ਕਰੋਗੇ?
ਉਹ ਮਰੱਬੇ ਵਾਲੀ ਗੱਲ ਨਹੀਂ, ਬਿਨਾ ਮਤਲਬ ਤੋਂ ਪੰਗੇ ਲੈਂਦਾ ਫਿਰਦਾ ਭਾਈ।
ਹਾਂ। ਸਰਪੰਚ ਦਾ ਮਤਲਬ ਹੁੰਦਾ ਰੌਲਾ ਰੱਪਾ ਜੇ ਪੈ ਜੇ ਉਹਨੂੰ ਬਹਿ ਕੇ ਸਮਝਾਉਣਾ। ਤੂੰ ਚੰਗਾ ਸਰਪੰਚ ਹੈਗਾ।
ਸਮਝਾਉਣਾ
ਚੱਲ ਸਮਝਾ ਲਾਂਗੇ ਫਿਰ, ਕੋਈ ਨਹੀਂ,
ਹਾਂ ਨਾ ਗੱਲ
ਹਾਂ, ਬਾਕੀ ਇੱਕ ਗੱਲ ਹੋਰ, ਜਿਹਨੂੰ ਦੇਖ ਕੁੱਟਿਆ ਮਾਰਿਆ, ਮੈਂ ਤਾਂ ਦੇਖ ਜਾਣਦੀ ਨਹੀਂ ਕਿਹਦੀ ਸਰਵਿਸ ਕਰੀ ਉਹਨਾਂ ਨੇ, ਕਿਹਨੇ ਨਹੀਂ ਕਰੀ।
ਸਮਝਾ ਲਾਂਗੇ, ਠੀਕ ਹੈ। ਇੱਕ ਤਾਂ ਤੂੰ ਆਪਣੇ ਨਿਆਣੇ ਨੂੰ ਸਮਝਾ।
ਉੱਲੂ ਦੀ ਕਰੀ ਐ।
ਉਹ ਦੇਖ ਪੁੱਠਾ ਸਿੱਧਾ ਬੋਲਿਆ ਹੋਣਾ ਤਾਂ ਅਗਲਿਆਂ ਨੇ ਫਿਰ ਕੁੰਬਲ ਕੁੱਟ ਕਰਤੀ ਭਾਈ, ਹੋਰ ਕੀ ਬਣਦੇਗਾ।
ਹਾਂ ਬੋਲਿਆ ਬੋਲਿਆ ਹੋਊ ਭਾਈ, ਬੋਲਿਆ ਹੋਊ, ਇਹ ਗੱਲ ਸਹੀ ਹੈ ਜਵਾਕਾਂ
ਹਾਂ,
ਹਾਂ, ਤੂੰ ਤਾਂ ਆਪੇ ਕਈ ਵਿੱਚ ਕਹੇਗਾ, ਹੁਣ ਤੇਰਾ ਜੋ ਨਿਆਣਾ ਵਿੱਚ ਹੈ।
ਦੀ। ਉਹ ਫਿਰ ਭਾਈ ਗੱਲ ਸਹੀ ਹੈ, ਮੈਂ ਤਾਂ ਕਹਿੰਦਾ ਚੱਲ ਸਰਪੰਚ ਸੁਨੇਹਾ
ਚੱਲ ਜੋ ਹੋ ਗਿਆ ਸੋ ਹੋ ਗਿਆ ਭਾਈ, ਅਸੀਂ ਤਾਂ ਲਾਂਭਾ ਦੇਣ ਆਏ ਤੈਨੂੰ, ਸੁਨੇਹਾ ਲਾਤਾ।
ਚੱਲ ਕੋਈ ਨਾ, ਹਾਂ ਕੋਈ ਗੱਲ ਨਹੀਂ, ਲਾਂਬਾ ਤੁਹਾਡਾ ਸਿਰ ਮੱਥੇ, ਮੈਂ
ਹਾਂ,
ਹਾਂ ਲਾਂਬਾ
ਗੱਲ ਕਰ ਲੂੰ ਉਹਦੇ ਨਾਲ।
ਠੀਕ ਹੈ ਨਾ?
ਰੱਖ ਕੇ ਅੰਦਰ ਸੋ ਕੇ ਇੱਥੇ ਰੱਖ ਦੋ ਭਾਈ। ਚਲੋ ਆ ਜਾਓ ਭੱਜਿਓ, ਮੈਂ ਵੀ ਦੇਣਾ
ਹਾਂ, ਆ ਜਾਓ।
ਲੈ ਦੇਖ ਲੈ, ਆ ਵੀ ਢਿੱਡਲ ਜਾ ਕਮਾਲ ਕਰਦਾ ਜਮੀ ਵੀ।
ਲਾਂਬਾ ਕੋਈ।
ਮੁੰਡਾ ਤੇ ਤੇਰਾ ਵੀ ਵਿੱਚ ਹੀ ਹੈ, ਤੇਰੇ ਮੁੰਡੇ ਦਾ ਵੀ ਤਾਂ ਨਾਂ ਲੈਂਦੀ ਨੇ ਇਹ, ਇਹਨਾਂ ਨਾਲ ਬਣ ਕੇ ਖੜ ਗਿਆ। ਇਹੀ ਤਾਂ ਗਲਤੀਆਂ ਨੇਗੀਆਂ। ਪਰ ਗੱਲ ਕੀ ਹੋਈ? ਮੇਰੇ ਲਈ ਤਾਂ ਉਹਨੇ ਕੋਈ ਇਹੋ ਜਿਹੀ ਗੱਲ ਕਰੀ ਨਹੀਂ ਹੈਗੀ। ਗੱਲ ਤਾਂ ਕੋਈ ਗੋਲ ਮੋਲ ਵਿੱਚੋਂ ਕਰ ਗਿਆ ਇਹ। ਮੈਨੂੰ ਤਾਂ ਐ ਲੱਗਦਾ ਕਿਤੇ ਆ ਸਰਪੰਚ ਦਾ ਤੇ ਸਾਡੇ ਵਾਲੇ ਦੇ ਹੱਥ ਨਾ ਹੋਵੇ। ਮੱਚਦੇ ਤਾਂ ਇਹ ਵੀ ਨੇ ਸਾਡੇ ਤੇ, ਜਦੋਂ ਕੋਈ ਚੰਗਾ ਕੰਮ ਕਰਨਾ ਹੁੰਦਾ ਇਹ ਮੀਣਾ ਜਾ ਕੇ ਦੂਜਿਆਂ ਦੀ ਸਾਈਡ ਤੇ ਲੱਗ ਜਾਂਦਾ। ਚੱਲ ਕੋਈ ਨਾ, ਆ ਲੈਣ ਦੇ ਘਰੇ, ਫੇਰ ਇਹ ਗੱਲ ਕਰਦੀ ਆਂ, ਫੇਰ ਇਹ ਪਤਾ ਲੱਗੂਗਾ।
ਸਾਰਾ ਦਿਨ ਨਹੀਂ ਕੰਮ ਲੋਟ ਆਉਂਦੇ, ਡਿੱਬਰੀ ਨਹੀਂ ਮਾਨ ਹੈਗੇ, ਕਦੇ ਮਾਂਜ ਲੈ ਇਹਨਾਂ ਨੂੰ, ਕਦੇ ਧੋ ਲੈ ਇਹਨਾਂ ਨੂੰ। ਪਹਿਲਾਂ ਕੱਪੜਿਆਂ ਦਾ ਮਸਾਂ ਨਿਮੇੜਿਆ ਹੈਗਾ। ਕੱਲਾ ਬੰਦਾ ਵੀ ਕੀ ਕੀ ਕੰਮ ਕਰੇ। ਹਲੇ ਘਰੇ ਕੋਈ ਸਬਜ਼ੀ ਨਹੀਂ ਹੈਗੀ, ਨਾ ਤਾਂ ਕੋਈ ਟਾਈਮ ਤੇ ਲਿਆ ਕੇ ਦੇਵੇ। ਅੰਦਰ ਪਿਆ ਕੱਦੂ, ਜੇ ਉਹ ਕਰ ਲੈ ਫੇਰ ਚੀਕਾਂ ਮਾਰੂ। ਲੈ ਆ ਗਿਆ। ਖੜ ਜੋ, ਖੜ ਜੋ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕੀ ਹੋ ਗਿਆ? ਖੜ ਜੋ।
ਉਰੇ ਜਾ ਮੜ ਜਾ ਇੱਧਰ ਆ।
ਹਾਂ, ਬੋਲ।
ਮੈਂ ਤਾਂ ਐਂ ਕਹਿੰਦੀ, ਮੈਂ ਤੇਲ ਜਾਂ ਚੋ ਦਿੰਦੀ ਕੋਲੇ ਨਾਲ।
ਕਿਉਂ?
ਲੈ, ਕਿੱਡਾ ਤਾਂ ਕੰਮ ਕਰਕੇ ਆਇਆ ਤੂੰ।
ਕੀ ਹੋ ਗਿਆ? ਪਤਾ ਲੱਗ ਗਿਆ ਕਦੇ ਵੀ ਕਤਲ ਕਰ ਦਿਆ।
ਕਤਲ ਨਹੀਂ ਕਰਕੇ ਆਇਆ।
ਹਾਂ।
ਅੱਜ ਇਹਦਾ ਕੁੱਟ ਕਟਾਪਾ ਕਰਕੇ ਆਇਆ ਨਾ, ਉਹ ਤੇਰੇ ਨਾਲੋਂ ਪਹਿਲਾਂ, ਹੁਣ ਤੋਂ ਪਹਿਲਾਂ ਇੱਥੇ ਲਾਂਬਾ ਆ ਗਿਆ ਕਰੇ, ਆ ਗਿਆ ਕਰੇ ਸਰਪੰਚ।
ਕਿਹੜਾ ਦੇ ਗਿਆ ਲਾਂਬਾ?
ਸਰਪੰਚ ਤੀ।
ਹਾਂ।
ਇੱਕ ਇਹਦੇ ਵਾਲਾ ਪਿਓ ਤੀ ਢਿੱਡਲ ਜਾ, ਨਾਲ ਤੇਰੇ ਵਾਲਾ ਭਾਈ ਤੀ।
ਇਹ ਕੀ ਕਰਨ ਆ ਗਏ ਇੱਥੇ?
ਉਹ ਤੇਰਾ ਪਿਓ ਹੀ ਫਿਰੀ ਜਾਂਦਾ, ਢੱਡਾ ਹਲਿਆਉਂਦਾ।
ਪ੍ਰਧਾਨ ਜੀ, ਚੱਕਣਾ।
ਉਹ ਕਹਿ ਕੇ ਮਿਰਜ਼ਾ ਪ੍ਰੋਜੈਕਟ ਚਕਾ ਦਿੰਨੇ ਆ ਪਰੇ ਨਾਲੇ ਸਰਪੰਚ ਜੀ ਨੂੰ।
ਚਕਾਓ ਪ੍ਰਧਾਨ ਜੀ ਉਹਨੂੰ। ਉਹਦਾ ਨਹੀਂ
ਲਾ ਦਿੱਲੀ ਲਾ ਫੋਨ, ਫਿਰ ਕਰੀਏ ਗੱਲ।
ਉਹ ਤਾਂ ਸੋਨੂੰ ਚੱਕਣ ਦੀਆਂ ਸਲਾਹਾਂ ਕਰਦੇ ਨੇ। ਸਰਪੰਚ ਤਾਂ ਸਿੱਧੀ ਕਹਿ ਗਿਆ, ਕਹਿੰਦਾ ਜੇ ਇਹ ਨਾ ਟਿਕਿਆ ਇਹਨੂੰ ਬੇਦਖਲ ਕਰਕੇ ਪਿੰਡ ਚੋਂ ਕੱਢਾਂਗੇ।
ਕੋ ਮੈਨੂੰ ਕਾਹਤੋਂ ਬੇਦਖਲ ਕਰੂ ਮੈਨੂੰ?
ਪਹਿਲਾਂ ਤੂੰ ਐਂ ਦੱਸ ਤੇਰੀ
ਮੈਂ ਕਿੱਥੇ ਪੰਚਾਇਤੀ ਥਾਂ ਤੇ ਬੈਠਾ ਵੀ ਮੈਨੂੰ ਉਹ ਤੋਂ ਬੇਦਖਲ ਕਰ ਦੂ?
ਨਹੀਂ, ਪੰਚਾਇਤੀ ਥਾਂ 'ਚ ਬੈਠਾ, ਤੇਰਾ ਮਤਲਬ ਕੀ ਹੈ ਕਿਸੇ ਨੂੰ ਕੁੱਟਣ ਦਾ ਬਿਨਾਂ ਗੱਲੋਂ?
ਅੱਛੀ, ਮੇਰੀ ਗੱਲ ਸੁਣ, ਅਸੀਂ ਪਿੰਡ ਦਾ ਮਾਇਨਾ ਕਰ ਰਹੇ ਸੀ, ਪੁੱਛ ਰਹੇ ਸੀ ਵੀ ਸਾਨੂੰ ਜਾਣਦੇ ਹੋ? ਮੈਂ ਉਹਨੂੰ ਆਖਿਆ ਮੈਂ ਕਿਹਾ ਜਾਣਦਾ, ਮੈਨੂੰ ਕਹਿੰਦਾ ਨਾ ਮੈਂ ਨਹੀਂ ਜਾਣਦਾ ਸੀ, ਢਾਲ ਲਿਆ।
ਫਿਰ ਅਸੀਂ ਹੱਥ ਖੋਲਤਾ। ਹੂੰ।
ਹੱਥ ਜੇ ਅਗਲੇ ਨੇ ਖੋਲਤਾ ਫੇਰ ਨਹੀਂ ਕੰਮ ਲੋਟ ਆਉਣਾ।
ਨਾ ਨਾ,
ਹਾਂ ਹਾਂ, ਮਾਰ ਮਾਰ ਕੇ ਨਾ ਅਗਲਾ ਨਸਾਂ 'ਚ ਫੈਲਾ ਦੂਗਾ।
ਮੂੰਹ ਤੇ ਥਾਈ ਤੱਕ ਗਿਆ ਡੁੱਲਦਾ ਉਹਦਾ ਹੈਂ।
ਆਪਾਂ ਤੋਂ ਡਰ ਕੇ ਤਾਂ ਦੂਜੀ ਵੀ ਪੈ ਜਾਂਦੇ ਨੇ ਜੀ।
ਵੇ ਸੁਨਾਮ ਦਾਖਲ ਕਰਕੇ ਹਸਪਤਾਲ ਚੋਂ ਸੁਨਾਮ ਦਾਖਲ ਕਰਕੇ, ਜੇ ਉਹਨੇ ਕੋਈ ਪੁੱਠਾ ਸਿੱਧਾ ਬਿਆਨ ਦੇਤਾ ਨਾ, ਸਾਰੀ ਉਮਰ ਵਾਸਤੇ ਅੰਦਰ ਵਗ ਜਾਓਗੇ।
ਜਦੋਂ ਮੇਰੀ ਗੱਲ ਸੁਣ ਲੈ।
ਨਾ ਨਾ, ਉਹ ਤਾਂ ਗੱਡੀ ਚੜ ਜੂ ਹੁਣ।
ਫਿਰ ਤੁਸੀਂ ਬਚ ਜਾਓਗੇ।
ਜੋਗਰਾ ਛੱਡੀ ਨਹੀਂ ਉਹ ਹੈਂ। ਜਦੋਂ ਮੇਰੀ ਗੱਲ ਸੁਣ, ਜਦੋਂ ਪਿੰਡ ਚ ਬੈਨ ਆ ਵੀ ਭਾਈ ਕੱਛਾ ਪਾ ਕੇ ਘੁੰਮਣਾ ਨਹੀਂ।
ਹਾਂ, ਘੁੰਮਣਾ ਨਹੀਂ।
ਹੈ, ਫਿਰ ਕਿਉਂ ਘੁੰਮਦਾ?
ਕਿਉਂ ਘੁੰਮਦਾ?
ਕੱਛਾ ਪਾ ਕੇ?
ਹਾਂ।
ਚਲ ਤੁਸੀਂ ਨੇ ਤਾਂ ਕੁੱਟਿਆ ਵੀ ਉਹ ਕੱਛਾ ਪਾ ਕੇ ਪਿੰਡ ਚ ਘੁੰਮਦਾ ਸੀ।
ਤਾਂ ਕੁੱਟੇ ਸੀ।
ਕਿਉਂਕਿ ਉੱਥੋਂ ਦੀ ਕੁੜੀਆਂ ਲੰਘਦੀਆਂ ਨੇ, ਬੁਰਾ ਲੱਗਦਾ।
ਧੀਆਂ ਭੈਣਾਂ ਲੰਘਦੀਆਂ ਨੇ।
ਇਹ ਇੱਜ਼ਤ ਹੈ, ਪ੍ਰਧਾਨ ਸਾਹਿਬ ਨੇ ਉਹਨਾਂ ਨੂੰ ਚੱਕਤਾ, ਅਸੀਂ ਫਿਰ ਉਹਦੀ ਧੌੜੀ ਲਾਤੀ ਮਾਰ ਮਾਰ।
ਨਹੀਂ, ਉਹ ਗੱਲ ਤਾਂ ਚੱਲ ਠੀਕ ਹੈ, ਹੱਕ ਤਾਂ ਨਹੀਂ ਉਹਦਾ ਬਣਦਾ ਕੱਛਾ ਪਾ ਕੇ ਘੁੰਮਣ ਦਾ, ਪਿੰਡ ਦੀਆਂ ਧੀਆਂ ਭੈਣਾਂ ਤੇ ਨੂੰਹਾਂ ਸਾਰੀ ਫਿਰਦੀਆਂ ਨੇ। ਪਰ ਆਏਂ ਆ ਵੀ ਇਹ ਤੁਸੀਂ ਸਲਾਹ ਸਰਪੰਚ ਨੂੰ ਦੇ ਦਿੰਦੇ, ਅਗਲਾ ਆਪੇ ਨਿਬੜ ਲੈਂਦਾ ਉਹਨਾਂ ਨਾਲ।
ਸਰਪੰਚ ਸਾਡੇ ਉੱਤੋਂ ਹੈ?
ਹਾਂ, ਅਸੀਂ ਤਾਂ ਪ੍ਰਧਾਨ ਸਾਹਿਬ ਤਾਂ ਆਪ ਹੀ ਫੈਸਲੇ ਲੈਂਦੇ ਨੇ ਮੌਕੇ।
ਸਰਪੰਚ ਤਾਂ ਮੈਨੂੰ ਪੁੱਛ ਕੇ ਗੱਲ ਕਰਦਾ ਹੈ। ਪਰਸੋਂ ਪਿੰਡ ਦਾ ਫੰਡ ਆਇਆ, ਮੈਨੂੰ ਪੁੱਛ ਕੇ ਪਵਾਇਆ। ਸਰਪੰਚ ਦੀ ਕਿੱਪਾ ਬੜਾ।
ਕਿਹੜਾ ਫੰਡ? ਬੇ ਪਾਵਰ ਤਾਂ ਨਹੀਂ, ਫੇਰ ਵੀ ਉਹ
ਹਾਂ, ਤੂੰ ਲੋਕਾਂ ਦੀਆਂ ਸੁਣੀ ਜਾਂਦੀ ਹੁੰਨੀ ਆ ਕਿ ਫਲਾਨਾ ਲਾਂਭਾ ਜਗ੍ਹਾ ਤੁਹਾਡੇ ਤੇ ਹੱਥ ਮੈਂ ਤੇਰੇ ਤੇ ਹੱਥ ਖੋਲਦਾ, ਮੈਂ ਤੈਨੂੰ ਦੱਸਾਂ।
ਫਿਰ ਜਦੋਂ ਲਾਂਭਾ ਲੈ ਕੇ ਅਗਲਾ ਘਰੇ ਆ ਗਿਆ। ਜਦੋਂ ਅਗਲਾ ਲਾਂਬਾ ਲੈ ਕੇ ਘਰੇ ਆ ਗਿਆ, ਹੋਰ ਦੱਸ ਮੈਂ ਕੀ ਕਹਾਂ?
ਘਰੇ ਆ ਗਿਆ ਨਾਲੇ ਹੋਰ ਆ। ਵੇ ਚਤਰਾਈਆਂ ਨੂੰ ਜਾਣਦੇ, ਮੈਂ ਤੈਨੂੰ ਦੱਸਾਂ। ਪਹਿਲਾਂ ਬਾਗੀ ਚ, ਹੁਣ ਫੇਰ ਵਗ ਜਾਏਗੀ ਹੈ ਚੰਦਰੀ ਬੇਰੜੀ ਜੀ।
ਹਾਂ।
ਬੇ ਮੈਂ ਤਾਂ ਕੀ ਲੈਣਾ ਤੇਥੋਂ, ਜਦੋਂ ਕਿਸੇ ਨੇ ਗਿੱਟੇ ਕੁੱਟੇ ਨਾ ਫੇਰ ਲੱਗੂਗਾ ਤੈਨੂੰ ਪਤਾ।
ਆਹੋ, ਕੁੱਟੂ ਗਿੱਟੇ। ਤੂੰ ਕੰਮ ਕਰ ਜਾ, ਵਗ ਜਾ।
ਹਾਂ। ਕਰਦੀ ਆ ਮੈਂ ਤਾਂ ਕੰਮ।
ਓਹ।
ਇੱਕ ਗੱਲ ਤੁਸੀਂ ਨੋਟ ਕਰੀ?
ਕਵੇਂ?
ਜਦੋਂ ਦੀ ਤੁਹਾਡੇ ਘਰ ਦੇ ਆਏ ਨੇ, ਉਦੋਂ ਦੇ ਲਾਂਭੇ ਆਏ ਨੇ, ਪਹਿਲਾਂ ਕੋਈ ਲਾਂਭੇ ਨਹੀਂ ਆਪਣੇ ਘਰੇ।
ਹਾਂ, ਪਹਿਲਾਂ ਉਹੀ ਤਾਂ ਮੈਂ ਕਹਿਣਾ ਤੈਨੂੰ।
ਹਾਂ।
ਫਿਰ ਪਹਿਲਾਂ ਪਤਾ ਸੀ ਸਾਰਿਆਂ ਨੂੰ ਵੀ ਘਰੇ ਤਾਂ ਕੋਈ ਹੈ ਨਹੀਂ, ਨੰਗ ਮਲੰਗ ਨੇ। ਹੁਣ ਅਗਲੇ ਨੂੰ ਪਤਾ ਲੱਗੇ ਵੀ ਅਗਲੇ ਦੀ ਜਨਾਨੀ ਘਰੇ ਆ, ਤਾਂ ਲਾਂਭੇ ਲੈ ਕੇ ਆਉਂਦੇ ਨੇ।
ਕਿਉਂ ਨੰਗ ਮਲੰਗ ਕਿਉਂ ਆ?
ਹਾਂ।
2 ਕਰੋੜ ਝੋਲੇ ਚ ਕਿੱਥੇ ਫਿਰਦੀ ਹੋ ਮੈਂ?
ਬੇ ਭਾਈ ਜਾ, ਸੌਦੇ ਵਾਲੇ ਤਾਂ ਪੈਸੇ ਦਿੱਤੇ ਨਹੀਂ ਜਾਂਦੇ, ਬਣਿਆ 2 ਕਰੋੜ ਨਾਲੇ 4 ਕਰੋੜ।
ਹਾਂ, ਆਹੋ, ਸੌਦੇ ਵਾਲੇ ਦਾ ਸੌਦਾ ਗਾਂ 20,000 ਦਾ ਚੱਕ ਲੈ ਜਾ, ਕੰਮ ਕਰ ਤੂੰ ਐ ਕਰ।
ਜੇ ਸਬਜ਼ੀ ਲਿਆ ਕੇ ਤੇ ਸਬਜ਼ੀ ਬਣਾਉਣੀ ਹੈ।
ਮੇਰੀ ਗੱਲ ਸੁਣ, ਉਹ ਨਾਲ ਤਾਂ ਸਬਜ਼ੀ ਫੜ ਲੈ, ਪਨੀਰ ਫੜ ਲਈ, ਪਨੀਰ ਬਣਾ ਲਈ ਅੱਜ।
ਹਾਂ ਜੀ। ਪਨੀਰ ਜੀ?
ਉਹ ਮੁਰਗਾ ਬਣਾਉਣਾ
ਹਾਂ, ਜਾ ਮੰਗਾ ਲੈ।
ਮੁਰਗਾ ਤਾਂ ਆਪਾਂ ਹੀ ਖਾ ਲਾਂਗੇ ਘਰ ਇਹਦਾ, ਫਿਰ ਪਨੀਰ ਹੀ।
ਚੱਲ ਐ ਕਰਾਂਗੇ, ਖੇਤ ਮੁਰਗਾ ਬਣਾ ਲਾਂਗੇ। ਤੂੰ ਐ ਕਰ, ਨਾਲ ਤਾਂ ਪਨੀਰ ਫੜ ਲੈ ਭੱਜ, ਠੀਕ ਹੈ?
ਹਾਂ। ਹਾਂਜੀ ਹਾਂ। ਠੀਕ ਹੈ ਜੀ।
ਤੇ ਨਾਲੇ ਇੱਕ ਠੰਡੇ ਦੀ ਬੋਤਲ ਫੜ ਲਈ ਮੇਰੇ ਵਾਸਤੇ, ਲਿਮਕਾ ਨੂਣ ਪਾ ਕੇ ਪੀਵਾਂਗੇ।
ਲਿਮਕਾ ਜੀ? ਉਹ ਲਾਲ ਜੀ ਨਹੀਂ ਲਿਆਉਣੀ?
ਨਾ ਨਾ, ਫੈਂਟਾ ਨਹੀਂ ਪੀਂਦੇ, ਫੈਂਟਾ ਫੇਰ ਚਾੜ ਦਾਂਗੇ ਕਿਸੇ ਦੇ।
ਠੀਕ ਹੈ ਜੀ। ਹਾਂ, ਚਲੋ ਠੀਕ ਹੈ ਜੀ।
ਦਪਾ ਜਾ ਜਾ ਕੇ। ਚੰਗਾ ਆ ਕਮਾਇਆ ਜੇ ਕਿ ਜਾਂਦਾ ਪੈਰੀਂ ਹੱਥ ਲਾ।
ਇੰਨਾ ਨਹੀਂ ਹਵਾ ਚ ਉੱਡਿਆ ਕਰਦੀ ਤੈਨੂੰ ਮੈਂ ਦੱਸਤਾ।
ਹਵੀ ਸਾਡੀ ਹੈ।
ਹਾਂ ਵੀ ਸਾਡੀਆਂ ਨਾਲੇ ਹੋਰ।
ਹਾਂ, ਹਵਾ ਸਾਨੂੰ ਪੁੱਛ ਕੇ ਚੱਲਦੀ ਐ, ਕਿਤੇ ਫਿਰਦੀ ਹੋਵੇਂ।